ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi Tv ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਮੈਂ ਆਪ ਸਭ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ ਚਾਰ ਵਜੇ ਦੇ ਲਾਈਵ ਦੇ ਵਿੱਚ ਕਿ ਵਿਰੋਧੀ ਪਾਰਟੀਆਂ ਨੇ ਇੱਕ ਦੂਜੇ ਉੱਤੇ ਜਿਹੜੇ ਤੰਜ ਨੇ ਉਹ ਕਸੇ ਨੇ। ਇੱਥੇ ਦੇਖੋ, ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ ਉਹ ਪਹੁੰਚੀਆਂ ਨੇ ਤੇ ਆਪਣੀ ਆਪਣੀ ਪਾਰਟੀ ਦਾ ਇੱਥੇ ਕਿਤੇ ਨਾ ਕਿਤੇ ਲੋਕਾਂ ਦੇ ਸਾਹਮਣੇ ਆਪਣੀ ਪਾਰਟੀ ਨੂੰ ਲੈ ਕੇ ਜਿਹੜੀ ਗੱਲਾਂ ਨੇ ਉਹ ਵੀ ਰੱਖ ਰਹੀਆਂ ਨੇ, ਆਪਣੀ ਆਪਣੀ ਜਿਹੜੀ ਸਟ੍ਰੈਟਜੀ ਉਹਨਾਂ ਨੇ ਬਣਾਈ ਹੋਈ ਹੈ ਉਹ ਵੀ ਲੋਕਾਂ ਦੇ ਸਾਹਮਣੇ ਰੱਖ ਰਹੀ ਹੈ ਤੇ ਨਾਲ ਹੀ ਜਿਹੜੀ ਵਿਰੋਧੀ ਪਾਰਟੀਆਂ ਨੇ ਇਹਨਾਂ ਦੇ ਉੱਤੇ ਜਿਹੜੇ ਤੰਜ ਨੇ ਉਹ ਵੀ ਕੱਸਦੀਆਂ ਹੋਈਆਂ ਇੱਥੇ ਕਈ ਜਿਹੜੇ ਲੀਡਰ ਨੇ ਉਹ ਨਜ਼ਰ ਆਏ ਨੇ, ਕਈ ਪਾਰਟੀਆਂ ਨਜ਼ਰ ਆਈਆਂ ਨੇ। ਕਹਿ ਸਕਦੇ ਹਾਂ ਕਿ ਇੱਥੇ ਹੁਣ ਚੋਣ ਆਉਣ ਵਾਲੀਆਂ ਨੇ ਤੇ ਚੋਣਾਂ ਨਜ਼ਦੀਕ ਆਉਣ ਦੇ ਨਾਲ ਨਾਲ ਜਿਹੜੀ ਪਾਰਟੀਆਂ ਨੇ ਉਹਨਾਂ ਨੇ ਵੀ ਆਪਣੀ ਇੱਥੇ ਕਿਤੇ ਨਾ ਕਿਤੇ ਕਮਰ ਕੱਸ ਲਈ ਹੈ ਚੋਣਾਂ ਦੇ ਵਿੱਚ ਉਤਰਨ ਦੇ ਲਈ ਤੇ ਜਿਹੜੇ ਲੀਡਰ ਨੇ ਉਹ ਵੀ ਇੱਕ ਦੂਜੇ ਉੱਤੇ ਜਿਹੜੇ ਤੰਜ ਨੇ ਉਹ ਲਗਾਤਾਰ ਇੱਥੇ ਕੱਸ ਰਹੇ ਨੇ ਤੇ ਤੰਜ ਕਸਣ ਦੇ ਨਾਲ ਨਾਲ ਉਹਨਾਂ ਨੇ ਆਪਣੀ ਪਾਰਟੀ ਦੀਆਂ ਕੀ ਕੀ ਨੀਤੀਆਂ ਨੇ ਇਹ ਵੀ ਲੋਕਾਂ ਦੇ ਅੱਗੇ ਰੱਖੀਆਂ ਨੇ। ਕੀ ਇਹ ਨੀਤੀਆਂ ਦੇ ਚੱਲਦੇ ਇੱਥੇ ਲੋਕ ਉਹਨਾਂ ਨੂੰ ਵੋਟ ਪਾਉਣਗੇ? ਕੀ ਇੱਥੇ ਜਿਹੜੇ ਵਾਅਦੇ ਉਹਨਾਂ ਵੱਲੋਂ ਕੀਤੇ ਜਾਂਦੇ ਨੇ ਪਰ ਪੂਰੇ ਨਹੀਂ ਹੋ ਪਾਉਂਦੇ, ਕੀ ਉਹ ਵਾਅਦੇ ਵੀ ਹੁਣ ਇੱਥੇ ਪੂਰੇ ਹੋਣਗੇ? ਇਹ ਵੀ ਇੱਕ ਵੱਡਾ ਸਵਾਲ ਆਪਾਂ ਇੱਥੇ ਕਹਿ ਸਕਦੇ ਹਾਂ ਕਿ ਬਹੁਤ ਵੱਡਾ ਸਵਾਲ ਲੋਕਾਂ ਵੱਲੋਂ ਇਹ ਹਮੇਸ਼ਾ ਤੋਂ ਹੀ ਲੀਡਰਾਂ ਦੇ ਉੱਤੇ ਥੋਪਿਆ ਜਾਂਦਾ ਹੈ ਕਿ ਇੱਥੇ ਜਿਹੜੇ ਵਾਅਦੇ ਨੇ ਉਹ ਤਾਂ ਬਹੁਤ ਕੀਤੇ ਜਾਂਦੇ ਨੇ, ਪਰ ਕਿਤੇ ਨਾ ਕਿਤੇ ਇਹ ਪਾਰਟੀਆਂ, ਰਾਜਨੀਤਿਕ ਪਾਰਟੀਆਂ ਚੁਣਾਵ ਦੇ ਸਮੇਂ ਲੋਕਾਂ ਦੇ ਘਰ ਘਰ ਜਾ ਕੇ ਵੋਟ ਵੀ ਮੰਗਦੀਆਂ ਨੇ, ਪਰ ਇੱਥੇ ਜਿਹੜੇ ਵਾਅਦੇ ਨੇ ਉਹ ਅਧੂਰੇ ਕਿਵੇਂ ਰਹਿ ਜਾਂਦੇ ਨੇ? ਇਹ ਵੀ ਇੱਕ ਵੱਡਾ ਜਿਹੜਾ ਸਵਾਲ ਹੈ ਹਮੇਸ਼ਾ ਤੋਂ ਹੀ ਆਪਾਂ ਦੇਖਦੇ ਹਾਂ ਖਬਰਾਂ ਦੇ ਵਿੱਚ ਵੀ ਤੇ ਲੋਕਾਂ ਦੀ ਜਿਹੜੀ ਰਾਏ ਹੈ ਉਹ ਵੀ ਜਦੋਂ ਸਾਡੇ ਤੱਕ ਪਹੁੰਚਦੀ ਹੈ ਤਾਂ ਇਹ ਰਾਏ ਸਭ ਤੋਂ ਮੇਨ ਰੱਖਦੀ ਹੈ ਇੱਥੇ। ਹਾਂਜੀ, ਸਾਡੇ ਨਾਲ ਇੱਕ ਕਾਲਰ ਜੁੜੇ ਨੇ, ਅਸੀਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲ ਰਹੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ ਖਰੜ ਤੋਂ ਜੀ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi Tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਵਿਸ਼ਾ ਹੈ ਕਿ ਵਿਰੋਧੀ ਪਾਰਟੀਆਂ ਇੱਕ ਦੂਜੇ ਤੇ ਤੰਜ ਕੱਸ ਰਹੀਆਂ ਨੇ, ਦਿੱਲੀ ਵਿਖੇ ਉਹ ਸਾਰੇ ਮੌਜੂਦ ਹੋਏ ਨੇ ਰਾਮਲੀਲਾ ਗਰਾਊਂਡ ਦੇ ਵਿੱਚ।
ਅਹ ਬਿਲਕੁਲ ਮੈਡਮ, ਬਿਲਕੁਲ, ਕਿਤੇ ਨਾ ਕਿਤੇ ਅਹ ਜਿਹੜੀ ਰਾਜਨੀਤੀ ਹੈ ਉਹ ਭਖਦੀ ਨਜ਼ਰ ਆ ਰਹੀ ਹੈ ਜੀ, ਕਿਉਂਕਿ ਦੋ ਹਜ਼ਾਰ ਚੌਵੀ ਦੀਆਂ ਅਹ ਜਿਹੜੀਆਂ ਵੋਟਾਂ ਉਹ ਬਿਲਕੁਲ ਜਿਹਨੂੰ ਕਹਿ ਦਿੰਦੇ ਆ ਮਤਲਬ ਸਟਾਰਟਿੰਗ ਦੀ ਤਿਆਰੀ ਚ ਆ ਵੀ, ਮਤਲਬ ਪਹਿਲਾ ਚਰਨ ਕੁਛ ਕੁ ਦਿਨਾਂ 'ਚ ਜਾਂ ਕੁਛ ਟਾਈਮ 'ਚ ਸ਼ੁਰੂ ਹੈ ਜੀ।
ਹੂੰ ਹਾਂਜੀ। ਹੂੰ ਹੂੰ
ਕਿਉਂਕਿ ਦੇਖੋ ਮੈਡਮ, ਮੌਜੂਦਾ ਸਰਕਾਰ ਬੀਜੇਪੀ ਦੀ ਸਰਕਾਰ ਹੈ ਜੀ।
ਹਾਂਜੀ।
ਅਗਰ ਅਸੀਂ ਲੋਕਤੰਤਰ ਦੇ ਹਿਸਾਬ ਨਾਲ ਦੇਖੀਏ, ਲੋਕਾਂ ਦੇ ਹਿਸਾਬ ਨਾਲ ਦੇਖੀਏ, ਤਾਂ ਜਿਹੜਾ ਪਿਛਲੀ ਪੰਜ ਸਾਲ ਦੀ ਟਰਨ ਵੀ ਇਹਨਾਂ ਨੂੰ ਮਿਲੀ ਸੀਗੀ ਉੱਨੀ ਤੋਂ ਲੈ ਕੇ ਚੌਵੀ ਦੀ, ਉਹ ਵੀ ਕਿਤੇ ਨਾ ਕਿਤੇ ਪਤਾ ਨਹੀਂ ਤਾਂ ਇਹ ਲੋਕ ਹੇਰਾ ਫੇਰੀ ਕਰਕੇ ਜਿੱਤੇ ਸੀ ਜਾਂ ਰੱਬ ਜਾਣਦਾ ਕਿੱਦਾਂ ਜਿੱਤੇ ਸੀ।
ਹੂੰ ਜੀ
ਇਹ ਪਹਿਲਾਂ ਵੀ ਲੋਕ ਕਹਿੰਦੇ ਸੀ ਵੀ ਬੀਜੇਪੀ ਹੈ ਜਿਹੜੀ ਕਿਤੇ ਨਾ ਕਿਤੇ ਸਹੀ ਕੰਮ ਨਹੀਂ ਕਰ ਰਹੀ।
ਹੂੰ ਜੀ।
ਹੁਣ ਵੀ ਦੇਖਣਾ ਹੋਊਗਾ ਵੀ ਜਿਹੜੀ ਬੀਜੇਪੀ ਪਾਰਟੀ ਉਹ ਕਿਤੇ ਨਾ ਕਿਤੇ ਬੇਈਮਾਨੀ ਨਾਲ ਆਉਂਦੀ ਹੈ ਜਾਂ ਇਮਾਨਦਾਰੀ ਨਾਲ ਆਉਂਦੀ ਹੈ, ਲੋਕ ਪਸੰਦ ਕਰਦੇ ਆ, ਨਾ ਪਸੰਦ ਕਰਦੇ ਆ।
ਹੂੰ ਜੀ ਬਿਲਕੁਲ।
ਦੇਖੋ ਦੇਖੋ ਮੈਡਮ, ਲੋਕਾਂ ਦਾ ਮਤਲਬ ਇੱਕ ਇਹ ਹੁੰਦਾ ਵੀ ਸਰਕਾਰ ਬਣਾਈਏ, ਸਰਕਾਰ ਬਣਾ ਕੇ ਜਿਹੜੇ ਸਾਡੇ ਕਿਤੇ ਨਾ ਕਿਤੇ ਲੋਕਾਂ ਦੇ ਕੰਮ ਆ ਉਹ ਹੋ ਸਕਣ ਜੀ।
ਹੂੰ ਜੀ।
ਪਰ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਮੈਡਮ, ਜੇ ਪੰਜਾਬ ਦੀਆਂ ਤੇਰਾਂ ਸੀਟਾਂ ਦੀ ਗੱਲ ਕਰੀਏ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ 'ਚ, ਦੇਖੋ ਤੇਰਾਂ ਸੀਟਾਂ ਕੋਈ ਜ਼ਿਆਦਾ ਅਹਿਮ ਨਹੀਂ ਹੁੰਦੀਆਂ ਜੀ, ਪੂਰੀ ਚਾਰ ਸੌ ਕੁਛ ਜਿੰਨੀਆਂ ਵੀ ਸੀਟਾਂ ਉਹਨਾਂ ਦੇ ਮੁਕਾਬਲੇ 'ਚ ਜੀ।
ਹੂੰ ਹੂੰ ਜੀ। ਹੂੰ
ਚਲੋ ਇਹ ਹੁੰਦਾ ਵੀ ਜੋ ਤੇਰਾਂ ਦੇ ਤੇਰਾਂ ਸੀਟਾਂ ਅਗਰ ਸਹੀ ਤਰੀਕੇ ਨਾਲ ਪੰਜਾਬ ਵੱਲੋਂ ਜਾਂਦੀਆਂ ਜੀ ਰਾਜ ਸਭਾ ਦੇ ਵਿੱਚ, ਤਾਂ ਉਹ ਕੋਈ ਨਾ ਕੋਈ ਪੰਜਾਬ ਦਾ ਜਿੰਨਾ ਕਿ ਉਹਨਾਂ ਦੇ ਹੱਥ 'ਚ ਹੋ ਸਕਦਾ ਉਹ ਵਿਕਾਸ ਜਾਂ ਪੰਜਾਬ ਦਾ ਕੰਮ ਕਰਾ ਸਕਦੇ ਆ।
ਹੂੰ ਹੂੰ ਜੀ। ਤੇ ਕੀ ਕਹਿਣਾ ਚਾਹੋਗੇ ਸਰ, ਇੱਥੇ ਦੇਖੋ ਸਾਰੀ ਰਾਜਨੀਤਿਕ ਪਾਰਟੀਆਂ ਆਪਣੇ ਆਪਣੇ ਜਿਹੜੀ ਨੀਤੀਆਂ ਨੇ ਉਹ ਲੋਕਾਂ ਦੇ ਸਾਹਮਣੇ ਤਾਂ ਲੈ ਕੇ ਆ ਰਹੀਆਂ ਨੇ, ਪਰ ਲੋਕਾਂ ਦਾ ਇਸ ਵਾਰ ਕਿੱਧਰਲੇ ਪਾਸੇ ਝੁਕਾਅ ਰਹੇਗਾ ਇਹ ਤਾਂ ਆਉਣ ਵਾਲਾ ਵਕਤ ਹੀ ਇਹ ਤੇ ਦੱਸ ਪਾਏਗਾ।
ਦੇਖੋ ਮੈਡਮ, ਬੀਜੇਪੀ ਦੀ ਪਲਾਨਿੰਗ ਦੇਖੋ ਤੁਸੀਂ ਪੰਜਾਬ ਦੀਆਂ ਸੀਟਾਂ ਤੇ ਜੀ
ਜੀ।
ਨਾਲ ਜਿਹਨੂੰ ਕਹਿੰਦੇ ਨਾ ਗੇਮ ਖੇਲੀ ਜਾ ਰਹੀ ਹੈ।
ਹੂੰ
ਦੇਖੋ ਪਰਨੀਤ ਕੌਰ, ਰਾਣੀ ਪਰਨੀਤ ਕੌਰ ਕਾਂਗਰਸ ਤੋਂ, ਉਹਨਾਂ ਨੂੰ ਨਾਲ ਲੱਗਦੀ ਬੀਜੇਪੀ ਵਾਲੇ ਦੀ ਦੇਤੀ ਜੀ।
ਹੂੰ ਜੀ। ਹੂੰ ਹਾਂਜੀ।
ਫਿਰ ਰਿੰਕੂ ਜਿਹੜਾ ਆਦਮੀ ਪਾਰਟੀ ਦੀ ਸੀਟ ਕਿਤੇ ਨਾ ਕਿਤੇ ਮੌਜੂਦਾ ਐਮਪੀ, ਉਹਨਾਂ ਨਾਲ ਲੱਗਦੀ ਬੀਜੇਪੀ ਚ ਲੈ ਕੇ ਬੀਜੇਪੀ ਦੀ ਟਿਕਟ।
ਹੂੰ ਹੂੰ ਹਾਂਜੀ।
ਤੇ ਏਦਾਂ ਦੀਆਂ ਦੇਖੋ ਕਿਤੇ ਨਾ ਕਿਤੇ ਜਿਹੜੇ ਬਾਹਰੋਂ ਰਵਨੀਤ ਬਿੱਟੂ ਲੁਧਿਆਣੇ ਤੋਂ ਮੌਜੂਦਾ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਮੌਜੂਦਾ ਬੀਜੇਪੀ ਚ ਲੈ ਕੇ ਉਹਨਾਂ ਨੂੰ ਟਿਕਟ।
ਹੂੰ ਹੂੰ ਜੀ।
ਮਤਲਬ ਤਰੀਕੇ ਦੇ ਨਾਲ ਬੀਜੇਪੀ ਨੇ ਕੀਤੀ ਹੈ ਵੀ ਕਿਤੇ ਨਾ ਕਿਤੇ।
ਹੈਲੋ।
ਹੈਲੋ,
ਹਾਂਜੀ ਸਰ, ਆਵਾਜ਼ ਕੱਟ ਰਹੀ ਹੈ ਸਰ ਤੁਹਾਡੀ।
ਕੱਟ ਕੇ ਲਾ ਰਿਹਾ ਮੈਡਮ।
ਹਾਂਜੀ। ਤਾਂ ਇੱਥੇ ਦੇਖੋ ਲਗਾਤਾਰ ਜਿਹੜੀ ਗੱਲ ਹੈ ਅਸੀਂ ਇੱਥੇ ਕਰ ਰਹੇ ਹਾਂ ਕਿ ਜਿਹੜੀ ਵਿਰੋਧੀ ਪਾਰਟੀਆਂ ਨੇ ਉਹ ਇੱਕ ਦੂਜੇ ਦੇ ਉੱਤੇ ਤੰਜ ਕੱਸਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਵਿਰੋਧੀ ਪਾਰਟੀਆਂ ਇੱਕ ਦੂਜੇ ਤੇ ਤੰਜ ਤਾਂ ਕੱਸ ਰਹੀਆਂ ਨੇ, ਪਰ ਲੋਕਾਂ ਦੀ ਜੇਕਰ ਗੱਲ ਕਰੀਏ ਲੋਕ ਕਿਸ ਤਰਫ ਇਸ ਵਾਰ ਹੋਣਗੇ ਇਹ ਤਾਂ ਆਉਣ ਵਾਲਾ ਵਕਤ ਹੀ ਇੱਥੇ ਤੈਅ ਕਰੇਗਾ। ਪਰ ਜੇਕਰ ਚੋਣਾਂ ਦੀ ਹੀ ਇੱਥੇ ਗੱਲ ਕੀਤੀ ਜਾਵੇ ਤਾਂ ਚੋਣਾਂ ਦੇਖੋ ਇੱਥੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ। ਹਾਂਜੀ, ਕਾਲਰ ਜੁੜੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਹੈਲੋ।
ਹੈਲੋ,
ਹਾਂਜੀ।
ਹਾਂਜੀ, ਕਹਿਣ ਦਾ ਮਤਲਬ ਇਹ ਹੈ ਮੈਡਮ, ਜਿਹੜੀ ਬੀਜੇਪੀ ਨੇ ਪੰਜਾਬ ਦੇ ਵਿੱਚ ਜਿਹੜੀ ਗੇਮ ਖੇਡੀ ਹੈ, ਕਿਤੇ ਨਾ ਕਿਤੇ ਇਹ ਸੋਚ ਕੇ ਖੇਡੀ ਹੈ ਵੀ ਉਹਨਾਂ ਲੋਕਾਂ ਦਾ ਕਿਤੇ ਨਾ ਕਿਤੇ ਵੋਟ ਬੈਂਕ ਬਣਿਆ ਹੋਇਆ, ਉਹ ਸਾਨੂੰ ਦੁਬਾਰੇ ਸੀਟਾਂ ਆਰਾਮ ਦੇ ਨਾਲ ਮਿਲ ਸਕਦੀਆਂ ਜੀ, ਚਾਹੇ ਉਹ ਬੀਜੇਪੀ ਨੇ ਖਰੀਦ ਕੇ ਲਈਆਂ ਹੋਣ ਜਾਂ ਜਿਵੇਂ ਵੀ ਲਈਆਂ ਹੋਣ, ਡਰਾ ਹੋਵੇ, ਦਬਾਅ ਹੋਵੇ, ਪ੍ਰੈਸ਼ਰ ਹੋਵੇ, ਕੁਝ ਵੀ ਹੋਵੇ।
ਹੂੰ ਜੀ। ਹੂੰ ਜੀ। ਹੂੰ
ਕਹਿਣ ਦਾ ਮਤਲਬ ਜੀ ਕਿ ਤੇਰਾਂ ਸੀਟਾਂ ਤੇ ਪੰਜਾਬ ਦੀ ਅਸੀਂ ਗੱਲ ਕਰਦੇ ਹਾਂ, ਕਿਤੇ ਨਾ ਕਿਤੇ ਬੀਜੇਪੀ ਉਹਨੂੰ ਹਾਸਲ ਕਰਨਾ ਚਾਹੁੰਦੀ ਹੈ ਜੀ।
ਹੂੰ ਜੀ। ਇੱਥੇ ਇੱਕ ਹੋਰ ਕਾਲਰ ਜੁੜੇ ਨੇ ਸ਼ਰਮਾ ਜੀ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਹੈਲੋ,
ਜੀ ਮੈਡਮ ਜੀ।
ਹੈਲੋ,
ਕਿੱਥੋਂ ਬੋਲ ਰਹੇ ਹੋ ਸਰ?
ਅਸੀਂ ਸੰਗਰੂਰ ਤੋਂ ਬੋਲਦੇ ਹਾਂ ਜੀ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi Tv ਤੇ।
ਹਾਂਜੀ।
ਅ, ਕੀ ਕਹਿਣਾ ਚਾਹੋਗੇ ਸਰ ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ? ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ। ਤੇ ਵਿਰੋਧੀ ਪਾਰਟੀਆਂ ਇੱਕ ਦੂਜੇ ਤੇ ਤੰਜ ਕੱਸਦੀਆਂ ਹੋਈਆਂ ਦਿੱਲੀ ਦੇ ਵਿੱਚ ਨਜ਼ਰ ਆ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਉਹ ਤਾਂ ਠੀਕ ਠੀਕ ਆ ਵੀ ਅ, ਇੰਡੀਆ ਗਠਬੰਧਨ ਹੋਣਾ ਚਾਹੀਦਾ ਜੀ,
ਹੂੰ
ਤਾਂ ਕਿ ਮੋਦੀ ਸਰਕਾਰ, ਮੋਦੀ ਸਿਰਫ ਲੋਕਾਂ ਨੂੰ ਗੁੰਮਰਾਹ ਤੇ ਜੁਮਲੇ ਛੱਡ ਰਹੇ ਆ ਵਾ।
ਜੀ।
ਹਾਂਜੀ ਹਾਂਜੀ, ਤੇ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ, ਸਾਡੇ ਕਿਸਾਨਾਂ ਨੂੰ ਗੁੰਮਰਾਹ ਕੀਤਾ ਵਾ, ਤੇ ਸਾਡੇ ਤਿੰਨ ਕਾਨੂੰਨ ਇਹਨਾਂ ਨੇ ਪਾਸ ਨਹੀਂ ਕੀਤੇ ਗਏ,
ਹੂੰ ਹੂੰ ਹੂੰ
ਤੇ ਇਹਨਾਂ ਨੂੰ ਪੰਜਾਬ ਦੇ ਵਿੱਚ ਜ਼ੀਰੋ ਹੀ ਮਿਲੂਗੀ, ਕੁਛ ਨਹੀਂ ਮਿਲੂਗਾ।
ਜੀ। ਹੂੰ ਆ ਦੇਖੋ ਸਰ, ਇੱਕ ਆਮ ਨਾਗਰਿਕ ਹੋਣ ਦੇ ਬਾਵਜੂਦ ਤੁਸੀਂ ਇੱਥੇ ਕੀ ਕਹਿਣਾ ਚਾਹੁੰਦੇ ਹੋ, ਸਰਕਾਰਾਂ ਤੋਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਸਰਕਾਰਾਂ ਤੋਂ ਇਹੀ ਅਪੀਲ ਕਰਦੇ ਹਾਂ, ਜੋ ਸਾਡੇ ਮਸਲੇ ਹੁੰਦੇ ਆ ਆਮ ਲੋਕਾਂ ਦੇ, ਉਹ ਮਸਲੇ ਹੱਲ ਹੋਣੇ ਚਾਹੀਦੇ ਆ।
ਹੂੰ ਜੀ। ਹੂੰ
ਜੋ ਵਾਅਦੇ ਕਰਦੀਆਂ ਇਹ ਸਰਕਾਰਾਂ, ਝੂਠੇ ਵਾਅਦੇ ਕਰਦੀਆਂ ਵਾ
ਹੂੰ
ਤੇ ਖਰੀਆਂ ਨਹੀਂ ਉਤਰਦੀਆਂ। ਵੋਟਾਂ ਲੈਣ ਮੌਕੇ ਹੋਰ ਕੁਛ ਹੁੰਦਾ ਤੇ ਕਹਿੰਦੇ ਹੋਰ ਆ, ਕਰਦੇ ਹੋਰ ਆ।
ਜੀ। ਦੇਖੋ, ਜਿਵੇਂ ਕਿ ਤੁਸੀਂ ਸੰਗਰੂਰ ਤੋਂ ਬੋਲ ਰਹੇ ਹੋ ਸਰ, ਚੁਣਾਵ ਨੂੰ ਲੈ ਕੇ ਸੰਗਰੂਰ ਦੇ ਵਿੱਚ ਕਿੰਨਾ ਕੁ ਜ਼ਿਆਦਾ ਅ, ਇੱਥੇ ਦੇਖਣ ਨੂੰ ਮਿਲ ਰਿਹਾ ਉਤਸ਼ਾਹ?
ਉਤਸ਼ਾਹ ਇਹੀ ਆ, ਇਸ ਵਾਰ ਫੇਰ ਸਿਮਰਨਜੀਤ ਮਾਨ ਜਿੱਤੂਗਾ ਜੀ।
ਹੂੰ ਜੀ।
ਹਾਂਜੀ, ਕਿਉਂਕਿ ਦੂਸਰੀਆਂ ਪਾਰਟੀਆਂ ਨੂੰ ਤਾਂ ਦੇਖ ਦੇਖ ਹੀ ਚੁੱਕੇ ਆ ਪਹਿਲਾਂ ਵੀ, ਕਿਉਂਕਿ ਉਹਨਾਂ ਨੇ ਬਹੁਤ ਵਧੀਆ ਕੰਮ ਬਹੁਤ ਸਾਲਾਂ ਦੇ ਵਿੱਚ ਕੀਤਾ, ਚੰਗੀਆਂ ਗ੍ਰਾਂਟਾਂ ਵੀ ਵੰਡੀਆਂ, ਤੇ ਜਿਹੜੇ ਆਪਣੇ ਪੀੜਤ ਸੀਗੇ ਕੈਂਸਰ ਵਾਲੇ ਮਰੀਜ਼, ਉਹਨਾਂ ਨੂੰ ਵੀ ਸਾਢੇ ਤਿੰਨ ਤਿੰਨ ਲੱਖ ਰੁਪਈਆ ਦਿੱਤਾ।
ਹੂੰ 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 ਜੀ।
ਇਹ ਦੂਸਰੀਆਂ ਪਾਰਟੀਆਂ ਦਾ ਕੁਛ ਨਹੀਂ ਕੀਤਾ ਜੀ।
ਹੂੰ
ਇਸ ਵਾਰ ਸਿਮਰਨਜੀਤ ਸਿੰਘ ਮਾਨ ਦਾ ਹੀ ਹੱਕ ਬਣਦਾ।
ਜੀ, ਯਾਨੀ ਕਿ ਸੰਗਰੂਰ ਦੇ ਜਿਹੜੇ ਵਸਨੀਕ ਨੇ ਉਹ ਇਸ ਵਾਰ ਸਿਮਰਨਜੀਤ ਸਿੰਘ ਮਾਨ ਨੂੰ ਹੀ ਵੋਟ ਇੱਥੇ ਪਾ ਸਕਦੇ ਨੇ।
ਹਾਂਜੀ ਹਾਂਜੀ।
ਹੂੰ ਹਾਂਜੀ, ਸੰਜੀਵ ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ ਮੈਡਮ, ਦੇਖੋ ਹਲਕੇ ਦੇ ਵਿੱਚ ਹਲਕੇ ਦੇ ਲੋਕਾਂ ਨੂੰ ਪਤਾ ਹੁੰਦਾ ਜੀ ਵੀ ਕਿਹੜੀ ਵੋਟ ਕਿੱਧਰ ਜਾ ਸਕਦੀ ਹੈ ਜੀ।
ਹੂੰ ਜੀ। ਹੂੰ
ਦੇਖੋ ਬੀਜੇਪੀ ਇਸ ਹਿਸਾਬ ਨਾਲ ਸੀਟਾਂ ਦੀ ਜਿਹੜੀ ਕਿਤੇ ਨਾ ਕਿਤੇ ਸੀਟਾਂ ਕਾਇਮ ਕਰ ਰਹੀ ਹੈ, ਅਸੀਂ ਤਾਂ ਕਹਿ ਰਹੇ ਹਾਂ ਵੀ ਇੱਕ ਜਾਂ ਦੋ ਹੋ ਸਕਦੀ ਹੈ ਜੋ ਸਾਡਾ ਅੰਦਾਜ਼ਾ ਹੈ, ਲੇਕਿਨ ਹੋ ਸਕਦਾ ਜਿਹੜੇ ਹਿਸਾਬ ਨਾਲ ਗੇਮ ਖੇਡ ਰਹੀ ਹੈ ਵੀ ਸੀਟਾਂ ਇੱਥੋਂ ਵਧਾ ਜਾਣ ਜੀ ਉਹ ਪੰਜਾਬ 'ਚੋਂ।
ਹਾਂਜੀ। ਹੂੰ ਹੂੰ ਜੀ ਬਿਲਕੁਲ। ਤੇ ਕੀ ਲੱਗਦਾ ਹੈ ਸਰ, ਇੱਥੇ ਦੇਖੋ ਰਾਜਨੀਤੀ ਦਾ ਸਵਾਲ ਹੈ, ਕੁਰਸੀ ਦਾ ਸਵਾਲ ਹੈ, ਤੇ ਜਿਹੜੀ ਪਾਰਟੀਆਂ ਨੇ ਉਹਨਾਂ ਨੇ ਆਪਣੀ ਆਪਣੀ ਜਿਹੜੀ ਕਮਰ ਹੈ ਉਹ ਪੂਰੀ ਤਰ੍ਹਾਂ ਇੱਥੇ ਕੱਸ ਲਈ ਹੈ ਵੋਟਾਂ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ ਮੈਡਮ, ਦੇਖੋ ਕਮਰ ਕੱਸੀ ਹੋਈ ਹੈ।
ਹੂੰ
ਜੇ ਆਪਾਂ ਮੈਡਮ ਦੇਖੋ ਫਰੀਦਕੋਟ ਦੀ ਸੀਟ ਦੀ ਗੱਲ ਕਰੀਏ ਜੀ,
ਜੀ ਜੀ।
ਦੇਖੋ ਮੁਹੰਮਦ ਸਦੀਕ ਮੈਂਬਰ ਪਾਰਲੀਮੈਂਟ ਕਾਂਗਰਸ ਤੋਂ ਜੀ, ਸਾਨੂੰ ਨਹੀਂ ਲੱਗਦਾ ਵੀ ਉਹਨਾਂ ਦੇ ਹਿੱਤ 'ਚ ਲੋਕ ਜ਼ਿਆਦਾ ਹੋਣਗੇ।
ਹੂੰ ਹਾਂਜੀ।
ਉਸ ਸਮੇਂ ਵੋਟਾਂ ਪਈਆਂ, ਜਿੱਤ ਹਾਸਲ ਹੋਈ ਹੈ, ਕਿਵੇਂ ਹੋਈ ਹੈ, ਜਾਂ ਜਿਹੜਾ ਹੁਣ ਦਾ ਮਾਹੌਲ ਆ ਸਾਨੂੰ ਨਹੀਂ ਲੱਗਦਾ ਉਹਨਾਂ ਦੇ ਹੱਕ 'ਚ ਜਾ ਸਕਦਾ ਜੀ।
ਹੂੰ ਹੂੰ ਜੀ।
ਨਾਲ ਉਹਨਾਂ ਦੇ ਹੰਸਰਾਜ ਹੰਸ ਪਹਿਲਾਂ ਦਿੱਲੀ ਤੋਂ ਦਿੱਲੀ ਤੋਂ ਬਾਅਦ ਹੁਣ ਉਹਨਾਂ ਦਾ ਫਰੀਦਕੋਟ ਨੰਬਰ ਲਾਇਆ।
ਹੂੰ ਹੂੰ
ਬੀਜੇਪੀ ਤੋਂ ਕਿਤੇ ਨਾ ਕਿਤੇ ਹੰਸਰਾਜ ਹੰਸ ਨੂੰ ਲੋਕ ਪਸੰਦ ਨਹੀਂ ਜੀ ਕਰਦੇ, ਕਿਉਂਕਿ ਉਹਨਾਂ ਨੇ ਇੱਕ ਵੀਡੀਓ ਵਾਇਰਲ ਹੋਈ ਸੀ, ਉਹ ਸਿੱਧਾ ਸ਼ਰੇਆਮ ਕਹਿ ਰਹੇ ਸੀ ਆਪਾਂ ਨੇ ਤਾਂ ਇੱਕ ਵਾਰ ਬਣਨਾ ਸੀਗਾ, ਮੁੜ ਕੇ ਕਿਸੇ ਨੇ ਵੋਟ ਪਾਉਣੀ ਆ ਪਾਇਓ, ਨਹੀਂ ਪਾਉਣੀ ਨਾ ਪਾਇਓ, ਮੈਂ ਕਿਹੜੇ ਕਿਸੇ ਤੋਂ ਵੋਟਾਂ ਮੰਗਣ ਗਿਆ ਸੀ।
ਜੀ, ਕਿਤੇ ਨਾ ਕਿਤੇ ਜਿਹੜੇ ਨਾਲ ਬੰਦੇ ਜੁੜਦੇ ਨੇ ਉਹ ਵੀ ਫਿਰ ਇੱਥੇ ਥੋੜੇ ਖਫਾ ਨਜ਼ਰ ਆਉਂਦੇ ਨੇ।
ਐਦਾਂ ਦੀ ਵੀਡੀਓ ਸਾਹਮਣੇ। ਬਿਲਕੁਲ ਮੈਡਮ, ਦੇਖੋ ਸਿੱਧੇ ਸਿੱਧਾ ਇੱਕ ਕਹਿ ਦੇਣਾ ਉਹਦੀ ਵੀਡੀਓ ਵਾਇਰਲ ਹੋ ਜਾਣੀ ਜਾਂ ਲੋਕਾਂ ਦੇ ਅਸਰ ਕੀ ਹੋਊਗਾ ਜੀ, ਉਹਨਾਂ ਨੂੰ ਇਸ ਚੀਜ਼ ਦਾ ਖਾਮਿਆਜਾ ਭੁਗਤਣਾ ਪਊਗਾ, ਹੰਸਰਾਜ ਨੂੰ ਇਸ ਚੀਜ਼ ਦਾ ਭੁਗਤਣਾ ਪਊਗਾ।
ਹੂੰ ਜੀ। ਹੂੰ
ਤੀਜੀ ਗੱਲ ਰਹੀ ਕਰਮਜੀਤ ਅਨਮੋਲ ਦੀ ਜੀ।
ਹੂੰ
ਦੇਖੋ ਲੋਕਾਂ ਕੋਲ ਆਪਸ਼ਨ ਨਹੀਂ ਹੈ, ਲੋਕਾਂ ਕੋਲ ਆਪਸ਼ਨ ਦੋ ਨੂੰ ਛੱਡ ਕੇ ਤੀਜਾ ਕਰਮਜੀਤ ਅਨਮੋਲ ਹੋ ਸਕਦਾ ਸੀਟ ਉਹ ਫਰੀਦਕੋਟ ਦੀ ਆਮ ਆਦਮੀ ਪਾਰਟੀ ਕੱਢ ਸਕਦੀ, ਜੋ ਸਾਡੇ ਅੰਦਾਜ਼ੇ ਸਾਡੀਆਂ ਕਿਆਸ ਰਾਈ।
ਹੂੰ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਸਰ? ਇੱਥੇ ਦੇਖੋ ਸੰਗਰੂਰ ਤੋਂ ਤੁਸੀਂ ਬੋਲ ਰਹੇ ਹੋ, ਤਾਂ ਉਧਰ ਹੋਰ ਜਿਹੜੀ ਪਾਰਟੀਆਂ ਨੇ, ਕਿਹੜੀ ਕਿਹੜੀ ਪਾਰਟੀ ਸਰਗਰਮ ਹੈ ਤੇ ਜਿਹੜੇ ਚੋਣ ਪ੍ਰਚਾਰ ਨੇ ਉਹ ਇੱਥੇ ਹੋ ਰਹੇ ਨੇ ਜਾਂ ਹਲੇ ਸ਼ੁਰੂ ਨਹੀਂ ਹੋਏ?
ਨਹੀਂ, ਹਜੇ ਤਾਂ ਸ਼ੁਰੂ ਚੱਜ ਨਾਲ ਹੋਏ ਨਹੀਂ ਗੇ, ਥੋੜੇ ਤੇ ਥੋੜਾ ਥੋੜਾ ਹੀ ਕਰ ਰਹੇ ਆ ਹਜੇ, ਪੂਰੇ ਟਿਕਟਾਂ ਵੀ ਲਾਂਚ ਨਹੀਂ ਨਾ ਹੋ ਚੁੱਕੀਆਂ ਕਈਆਂ ਦੀਆਂ ਪਾਰਟੀਆਂ ਦੀਆਂ।
ਹੂੰ ਜੀ। ਹੂੰ ਜੀ ਜੀ।
ਹਾਂਜੀ ਹਾਂਜੀ, ਹਜੇ ਸਿਮਰਨਜੀਤ ਮਾਨ ਹੀ ਪਿੰਡਾਂ ਵਿੱਚ ਜਾ ਰਹੇ ਆ ਤੇ ਇਹਨਾਂ ਦੇ ਵੀ ਆਮ ਪਾਰਟੀ ਵੀ ਜ਼ੋਰ ਲਾ ਰਹੀ ਆ।
ਹੂੰ ਜੀ। ਕੀ ਲੱਗਦਾ ਸਰ ਇਸ ਵਾਰ ਜਿਹੜੇ ਸਰਕਾਰਾਂ ਦੇਖੋ ਵਾਅਦੇ ਤਾਂ ਬਹੁਤ ਕਰਦੀਆਂ ਨੇ, ਕੀ ਲੱਗਦਾ ਕਿ ਇਸ ਵਾਰ ਕੋਈ ਵਾਅਦਾ ਇੱਥੇ ਪੂਰਾ ਹੋਵੇਗਾ?
ਹਾਂਜੀ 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 ਬਿਲਕੁਲ ਹੋਵੇਗਾ ਜੇ ਸਿਮਰਨਜੀਤ ਮਾਨ ਆਵੇਗਾ, ਕਿਉਂਕਿ ਇਹ ਪੰਥਕ ਮੁੱਦੇ ਵੀ ਚੱਕਦਾ ਵਾ, ਜੋ ਪੰਜਾਬ ਦੇ ਪੰਥਕ ਮੁੱਦੇ ਆ, ਜਿਵੇਂ ਬੇਅਦਬੀ ਦਾ ਮੁੱਦਾ ਸੀ, ਉਹ ਇਹਨਾਂ ਨੇ ਕਿਹਾ ਸੀ ਅਸੀਂ ਪੰਦਰਾਂ ਦਿਨਾਂ ਵਿੱਚ ਹੱਲ ਕਰ ਦਾਂਗੇ।
ਹੂੰ ਜੀ। ਹੂੰ ਹੂੰ
ਸੰਧਵਾਂ ਸਾਹਿਬ ਮੰਤਰੀ ਨੇ ਵੀ ਆ ਕੇ ਟਾਈਮ ਲੈਂਦੇ ਰਹੇ, ਅਸੀਂ ਉੱਥੇ ਜਾ ਕੇ ਬੈਠਦੇ ਰਹੇ ਤੇ ਇਹਨਾਂ ਨੇ ਕੋਈ ਮਸਲਾ ਹੱਲ ਨਹੀਂ ਹੋਇਆ।
ਹੂੰ ਜੀ।
ਹਾਂਜੀ ਹਾਂਜੀ, ਆਮ ਪਾਰਟੀ ਤੇ ਵੀ ਬਹੁਤ ਲੋਕ ਖਫਾ ਵਾ, ਕਿਉਂਕਿ ਇਹਨਾਂ ਨੇ ਝੂਠ ਹੀ ਬੋਲਿਆ ਸੀ ਵੀ ਅਸੀਂ ਵੀ ਇਹ ਮਸਲੇ ਹੱਲ ਕਰਾਂਗੇ, ਤੇ ਜਦ ਕਿ ਕੋਈ ਵੀ ਪੰਥਕ ਮਸਲਾ ਇਹਨਾਂ ਨੇ ਹੱਲ ਨਹੀਂ ਕੀਤਾ ਗਾ।
ਹੂੰ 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 ਤੇ ਇੱਕ ਹੋਰ ਗੱਲ ਸਰ, ਦੇਖੋ ਭਗਵੰਤ ਮਾਨ ਵੀ ਸੰਗਰੂਰ ਸੰਗਰੂਰ ਤੋਂ ਨੇ ਤੇ ਸਿਮਰਨਜੀਤ ਮਾਨ ਵੀ ਇੱਥੇ ਹੁਣ ਸੰਗਰੂਰ ਤੋਂ ਹੀ ਚੁਣਾਵ ਜਿਹੜਾ ਉਹ ਲੜਨਗੇ।
ਲੋਕਾਂ ਨੂੰ ਤਾਂ
ਕੀ ਲੱਗਦਾ ਕਿ ਇਸ ਵਾਰ ਚੁਣਾਵ ਬਹੁਤ ਟੱਕਰ ਦਾ ਹੋਣ ਵਾਲਾ ਹੈ ਸੰਗਰੂਰ ਦੇ ਵਿੱਚ?
ਹਾਂਜੀ, ਟੱਕਰ ਦਾ ਤਾਂ ਹੋਵੇਗਾ, ਪਰ ਇਹ ਬਾਜੀ ਸਿਮਰਨਜੀਤ ਮਾਨ ਹੀ ਮਾਰਨਗੇ ਜੀ, ਕਿਉਂਕਿ ਦੂਸਰੀਆਂ ਪਾਰਟੀਆਂ ਨੇ ਤਾਂ ਦੇਖਿਆ ਹੀ ਆ, ਅੱਗੇ ਵੀ ਦੇਖਿਆ ਹੀ ਆ, ਤੇ ਤੇ ਹੁਣ ਵੀ ਇਹਨਾਂ ਨੂੰ ਰਿਜ਼ਲਟ ਪਤਾ ਲੱਗ ਹੀ ਜਾਣਾ ਵਾ।
ਹੂੰ ਜੀ। ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਸਰ।
Okay okay madam.
ਹਾਂਜੀ ਸੰਜੀਵ ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਇੱਥੇ ਤੁਸੀਂ?
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ, ਹਜੇ ਸਟਾਰਟਿੰਗ ਹੋ ਰਹੀ ਹੈ ਜੀ, ਕਿਹੜੀ ਪਾਰਟੀ ਕਿੱਥੋਂ ਉਮੀਦਵਾਰ ਉਤਾਰ ਰਹੀ ਹੈ, ਜਿੰਨਾ ਚਿਰ ਸਾਰੇ ਉਮੀਦਵਾਰ ਕਲੀਅਰ ਨਹੀਂ ਹੋ ਜਾਂਦੇ, ਖਾਸ ਕਰਕੇ ਪੰਜਾਬ 'ਚ, ਅਸੀਂ ਇੰਨੀ ਦੇਰ ਨਹੀਂ ਕੁਝ ਕਹਿ ਸਕਦੇ ਵੀ ਕਿਹੜੀ ਪਾਰਟੀ ਕਿਹੜੀ ਸੀਟ ਕਿੰਨੀ ਹੈ, ਕਿੱਥੋਂ ਕੱਢ ਸਕਦੀ, ਕਿਉਂਕਿ ਜਦ ਉਮੀਦਵਾਰ ਤੈਅ ਹੋ ਜਾਂਦੇ ਆ ਜੀ, ਫਿਰ ਉਸ ਤੋਂ ਬਾਅਦ ਬੰਦਾ ਕਿਆਸ ਰਾਈਆਂ ਲਾ ਦਿੰਦਾ।
ਹੂੰ ਜੀ। ਹੂੰ ਜੀ।
ਬੰਦੇ ਦੀ ਖੁਦ ਦੀ ਜਿਹੜੀ ਇੱਕ ਫੀਡਬੈਕ ਹੁੰਦੀ ਹੈ ਜਾਂ ਪਾਰਟੀ ਦੀ ਫੀਡਬੈਕ ਹੁੰਦੀ ਹੈ, ਫਿਰ ਉਹਨਾਂ ਚੀਜ਼ਾਂ ਤੇ ਕਿਆਸ ਰਾਈਆਂ ਲੱਗ ਜਾਂਦੀਆਂ।
ਹੂੰ
ਜਦੋਂ ਪ੍ਰੋਪਰ ਬੰਦੇ ਪੂਰੇ ਤਿਆਰ ਖੜੇ ਹੋ ਜਾਣਗੇ ਸੀਟਾਂ ਤੇ ਸਾਰੀਆਂ ਪਾਰਟੀਆਂ ਦੇ, ਫਿਰ ਆਪਾਂ ਕੁਛ ਨਾ ਕੁਛ ਅੰਦਾਜ਼ੇ ਲਾ ਸਕਦੇ।
ਜੀ ਬਿਲਕੁਲ। ਦੇਖੋ, ਕਿਆਸ ਤਾਂ ਲਗਾਏ ਜਾ ਰਹੇ ਨੇ ਹੁਣੇ ਹੁਣੇ ਜਿਹੜੇ ਸੰਗਰੂਰ ਤੋਂ ਕਾਲਰ ਜੁੜੇ ਸੀ ਕਿ ਇੱਥੇ ਸਿਮਰਨਜੀਤ ਸਿੰਘ ਮਾਨ ਜਿੱਤ ਸਕਦੇ ਨੇ, ਪਰ ਬਾਜ਼ੀ ਕਦੋਂ ਕਿਸ ਵੇਲੇ ਪਲਟ ਜਾਵੇ ਇਸ ਦਾ ਕੋਈ ਇੱਥੇ ਆਪਾਂ ਗਾਰੰਟੀ ਨਹੀਂ ਲੈ ਸਕਦੇ।
ਬਿਲਕੁਲ ਮੈਡਮ, ਲੋਕਾਂ ਦੇ ਹੱਥ 'ਚ ਹੈ ਜੀ।
ਹੂੰ
ਦੇਖੋ, ਇਹੀ ਪੰਜ ਸਾਲ ਹੁੰਦੇ ਆ ਜਿਹੜੇ ਲੋਕਾਂ ਨੇ ਆਪਣੀ ਵੋਟ ਦਾ ਜਿਹੜਾ ਯੂਜ਼ ਕਰਕੇ ਆਪਣੀ ਪਾਵਰ ਦਾ ਯੂਜ਼ ਕਰਨਾ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਤਾਂ ਸਾਡੀ ਵੋਟ ਇੱਕ ਵਾਰ ਕਲਿੱਕ ਹੋ ਗਈ, ਸਾਡੀ ਵੋਟ ਸੰਦੂਕੜੀ 'ਚ ਪੈ ਗਈ, ਉਸ ਤੋਂ ਬਾਅਦ ਤੂੰ ਕੌਣ ਮੈਂ ਕੌਣ, ਪੰਜ ਸਾਲ ਸਾਨੂੰ ਕਿਸੇ ਨੇ ਨਹੀਂ ਜੀ ਪੁੱਛਣਾ।
ਹੂੰ ਜੀ ਬਿਲਕੁਲ।
ਸਾਡੇ ਕੰਮ ਹੋਣ ਨਾ ਹੋਣ, ਸਾਡੇ ਦੁੱਖ ਦਰਦ ਕੋਈ ਸੁਣੇ ਨਾ ਸੁਣੇ, ਲੇਕਿਨ ਜੇ ਅਸੀਂ ਮੈਂਬਰ ਪਾਰਲੀਮੈਂਟ ਦੀ ਵੋਟਾਂ ਦੀ ਗੱਲ ਕਰਦੇ ਹਾਂ, ਸੈਂਟਰ ਸਰਕਾਰ ਦੀਆਂ ਵੋਟਾਂ ਦੀ ਗੱਲ ਕਰਦੇ ਹਾਂ ਮੈਡਮ, ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਤੇਰਾਂ ਸੀਟਾਂ ਪੰਜਾਬ ਦੀਆਂ ਜੀ।
ਹੂੰ ਹੂੰ
ਦੇਖੋ, ਪੰਜਾਬ ਦਾ ਰਾਜ ਸਭਾ ਦੇ ਵਿੱਚ ਕਿਆ ਰੋਲ ਰਹਿੰਦਾ। ਪਹਿਲਾਂ ਤਾਂ ਇੱਥੇ ਇਹ ਸਵਾਲ ਖੜਾ ਹੁੰਦਾ ਵੀ ਜੇ ਕਿਤੇ ਨਾ ਕਿਤੇ ਬੀਜੇਪੀ ਆਪਣੀ ਗੇਮ ਦੇ ਵਿੱਚ ਕਾਮਯਾਬ ਹੁੰਦੀ ਹੈ, ਜਿਵੇਂ ਜਿਵੇਂ ਮੈਂ ਸੀਟਾਂ ਦੀ ਗੱਲ ਕਰੀ ਹੈ ਵੀ ਰਵਨੀਤ ਬਿੱਟੂ ਦੀ ਸੀਟ ਹੈ, ਕਿਤੇ ਨਾ ਕਿਤੇ ਤੁਹਾਡੀ ਮਹਾਰਾਣੀ ਪ੍ਰਨੀਤ ਕੌਰ ਦੀ ਸੀਟ ਹੈ।
ਹੂੰ ਜੀ। ਹੂੰ
ਅਸੀਂ ਇਹ ਨਹੀਂ ਕਹਿੰਦੇ ਜਿੱਤਣਗੇ, ਲੇਕਿਨ ਜੋ ਉਹਨਾਂ ਦੀ ਸੋਚ ਹੈ ਵੀ ਜਿੱਤੇ ਹੋਏ ਬੰਦੇ ਲਏ ਉਸੇ ਸੀਟ ਤੇ ਲੈਣੇ, ਕਿਤੇ ਨਾ ਕਿਤੇ ਰਿੰਕੂ ਦੀ ਹੈ ਜਲੰਧਰ ਤੋਂ, ਇੱਦਾਂ ਦੀਆਂ ਗੇਮਾਂ ਕਰਕੇ ਕਿਤੇ ਨਾ ਕਿਤੇ ਜੇ ਕਾਮਯਾਬ ਹੁੰਦੀ ਹੈ ਤਾਂ ਸੀਟਾਂ ਇੱਕ ਜਾਂ ਦੋ ਅਸੀਂ ਅੰਦਾਜ਼ਾ ਲਾਉਂਦੇ ਹਾਂ, ਪਰ ਵੱਧ ਵੀ ਸਕਦੀਆਂ ਜੀ ਇਹਨਾਂ ਦੀਆਂ।
ਜੀ। ਹੂੰ ਜੀ ਬਿਲਕੁਲ। ਤੇ ਨਵੇਂ ਨਵੇਂ ਜਿਹੜੇ ਚਿਹਰੇ ਸਰ ਪਾਰਟੀ ਦੇ ਵਿੱਚ ਲਿਆਂਦੇ ਜਾਂਦੇ ਨੇ, ਕੀ ਲੱਗਦਾ ਕਿ ਉਹਨਾਂ ਦਾ ਵੀ ਜਨਤਾ ਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਹੈ? ਕਿਉਂਕਿ ਹਾਲ ਹੀ ਦੇ ਵਿੱਚ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹੌਬੀ ਧਾਲੀਵਾਲ ਜਿਹੜੇ ਅਦਾਕਾਰ ਨੇ ਤੇ ਉਹ ਬੀਜੇਪੀ ਵੱਲੋਂ ਜਿਹੜਾ ਸੰਗਰੂਰ ਤੋਂ ਮੈਦਾਨ ਦੇ ਵਿੱਚ ਉਤਰ ਸਕਦੇ ਨੇ, ਚੋਣ ਮੈਦਾਨ ਦੇ ਵਿੱਚ।
ਦੇਖੋ ਮੈਡਮ, ਸੈਲੀਬ੍ਰਿਟੀਆਂ ਦੀ ਤਾਂ ਗੱਲ ਕਰੋ ਹੀ ਨਾ ਜੀ, ਸੈਲੀਬ੍ਰਿਟੀ ਦਾ ਵਰਤ ਕੇ ਦੇਖ ਲਏ ਜੀ ਲੋਕਾਂ ਨੇ।
ਹੂੰ ਹਾਂਜੀ।
ਦੇਖੋ, ਮੁਹੰਮਦ ਸਦੀਕ ਸੈਲੀਬ੍ਰਿਟੀ ਹੈ, ਹੰਸਰਾਜ ਹੰਸ ਸੈਲੀਬ੍ਰਿਟੀ ਹੈ, ਸੰਨੀ ਦਿਓਲ ਸੈਲੀਬ੍ਰਿਟੀ ਹੈ, ਵਿਨੋਦ ਖੰਨਾ, ਦੇਖੋ ਸਾਰੀ ਇਹ ਕਿੰਨੇ ਸੈਲੀਬ੍ਰਿਟੀ ਸੀਗੇ ਜੀ ਇਹ।
ਹੂੰ ਜੀ ਜੀ।
ਦੇਖੋ, ਬੀਜੇਪੀ ਨੇ ਹੁਣ ਗੁਰਦਾਸਪੁਰ ਦੇ ਵਿੱਚ ਇਹ ਗਲਤੀ ਨਹੀਂ ਜੀ ਕਰਨੀ ਸਾਡੇ ਹਿਸਾਬ ਨਾਲ, ਕਿਉਂਕਿ ਉਹ ਸੈਲੀਬ੍ਰਿਟੀ ਲਿਆ ਲਿਆ ਕੇ ਉੱਥੋਂ ਵੋਟਾਂ ਲੈਂਦੇ ਰਹੇ ਆ।
ਹੂੰ ਜੀ। ਹੂੰ
ਹੁਣ ਬੀਜੇਪੀ ਨੂੰ ਪਤਾ ਲੱਗ ਗਿਆ ਵੀ ਸੈਲੀਬ੍ਰਿਟੀ ਦੇ ਨਾਂ ਤੇ ਸਾਨੂੰ ਵੋਟ ਨਹੀਂ ਮਿਲੂਗੀ, ਸਾਨੂੰ ਜੇ ਵੋਟ ਮਿਲੂਗੀ ਤਾਂ ਪਾਰਟੀ ਦਾ ਬੰਦਾ ਕੋਈ ਦਮਦਾਰ ਬੰਦਾ ਹੋਣਾ ਚਾਹੀਦਾ ਜਿਹੜਾ ਪਾਰਟੀ ਦੇ ਨਾਲ ਲਿੰਕ ਚ ਹੋਵੇ ਜਾਂ ਜਿਹਦੀ ਕੋਈ ਪਾਰਟੀ ਨੂੰ ਜਾਂ ਦੇਸ਼ ਨੂੰ ਕੋਈ ਮਾੜੀ ਮੋਟੀ ਦੇਣ ਹੋਵੇ।
ਹੂੰ
ਐਦਾਂ ਦੀ ਸੀਟ ਉੱਥੇ ਖੜੀ ਕਰਨਗੇ, ਜੇ ਐਦਾਂ ਦਾ ਬੰਦਾ ਅਨਾਉਂਸ ਕਰਨਗੇ।
ਹੂੰ
ਸੈਲੀਬ੍ਰਿਟੀਆਂ 'ਚ ਸਾਨੂੰ ਨਹੀਂ ਵੀ ਲੱਗਦਾ ਕਰਨਗੇ। ਸੈਲੀਬ੍ਰਿਟੀ ਆ ਤਾਂ ਜਾਂਦੇ ਆ, ਪਰ ਕਿਤੇ ਨਾ ਕਿਤੇ ਕੋਈ ਇਹੋ ਜਿਹਾ ਸੈਲੀਬ੍ਰਿਟੀ ਦੱਸੋ ਜਿਹੜਾ ਸੈਲੀਬ੍ਰਿਟੀ ਦੇ ਲੋਕਾਂ ਲੋਕ ਜਿਨ੍ਹਾਂ ਨੂੰ ਪਸੰਦ ਕਰਦੇ ਸੈਲੀਬ੍ਰਿਟੀ ਤੌਰ ਤੇ, ਕਿਆ ਉਹ ਲੋਕਾਂ ਦੇ ਕੰਮ ਕਰ ਰਹੇ ਆ ਜੀ ਸਾਡੇ?
ਜੀ ਬਿਲਕੁਲ। ਤੇ ਇੱਥੇ ਬਹੁਤ ਜ਼ਿਆਦਾ ਦੇਖੋ ਕਿਤੇ ਨਾ ਕਿਤੇ ਨਵੇਂ ਚਿਹਰਿਆਂ ਦਾ ਇਫੈਕਟ ਵੀ ਪੈਂਦਾ ਹੈ, ਕਿਉਂਕਿ ਲੋਕ ਨਵੇਂ ਚਿਹਰਿਆਂ ਤੇ ਜਲਦੀ ਜਲਦੀ ਜਿਹੜਾ ਭਰੋਸਾ ਹੈ ਉਹ ਨਹੀਂ ਕਰ ਪਾਉਂਦੇ।
ਨਹੀਂ ਦੇਖੋ ਮੈਡਮ, ਭਰੋਸਾ ਤਾਂ ਕਰਨਾ ਦੇਖੋ ਨਵਿਆਂ ਤੇ ਸਾਨੂੰ ਚਾਹੀਦਾ, ਕਿਉਂਕਿ ਅਸੀਂ ਕਹਿੰਦੇ ਵੀ ਨਵੇਂ ਬੰਦੇ ਨੂੰ ਵਰਤ ਕੇ ਦੇਖੋ ਜੀ, ਕਿਉਂਕਿ ਪੁਰਾਣਿਆਂ ਦਾ ਸਾਨੂੰ ਪਤਾ ਹੁੰਦਾ ਜੀ, ਘੁੰਮ ਘੁੰਮ ਕੇ ਕੋਈ ਕਿਹੜੇ ਕਿਹੜੇ ਪਾਰਟੀ 'ਚ, ਕੋਈ ਕਿਹੜੀ ਪਾਰਟੀ 'ਚ, ਇਹ ਪਾਰਟੀ 'ਚ ਸ਼ਰੇਆਮ ਜਾ ਰਹੇ ਆ, ਸ਼ਰੇਆਮ ਗੁੰਡਾਗਰਦੀਆਂ ਹੋ ਰਹੀਆਂ ਜੀ।
ਹੂੰ ਜੀ। ਹੂੰ ਹੂੰ
ਕਮ ਸੇ ਕਮ ਨਵੇਂ ਬੰਦੇ ਤੇ ਅਸੀਂ ਉਮੀਦ ਤਾਂ ਲਾ ਸਕਦੇ ਹਾਂ ਵੀ ਕੋਈ ਚੰਗੇ ਕੰਮ ਕਰੂਗਾ ਜੀ। ਇੱਕ ਵਾਰ ਮੌਕਾ ਦੇ ਕੇ ਬੰਦਾ ਦੇਖਦਾ, ਪਰ ਦੂਜੀ ਵਾਰ ਨਹੀਂ ਲੋਟ ਆਉਂਦਾ, ਅਗਲਾ ਤੀਜੀ ਵਾਰ ਕਹਿੰਦਾ ਤੈਨੂੰ ਵੋਟ ਨਹੀਂ ਪਾਉਣੀ। ਕਿਤੇ ਨਾ ਕਿਤੇ ਨਵੇਂ ਬੰਦੇ ਦਾ ਪੋਜ਼ਿਟਿਵਿਟੀ ਵੱਲ ਜ਼ਿਆਦਾ ਹੋਣਾ ਚਾਹੀਦਾ, ਨੈਗੇਟਿਵਿਟੀ ਵੱਲ ਘੱਟ ਹੋਣਾ ਚਾਹੀਦਾ ਸਾਡੇ ਹਿਸਾਬ ਨਾਲ।
ਜੀ ਬਿਲਕੁਲ। ਤੇ ਹੁਣ ਚੋਣ ਰ- ਦੇਖੋ ਇੱਥੇ ਚੋਣਾਂ ਵੀ ਆਉਣ ਵਾਲੀਆਂ ਨੇ, ਕੀ ਲੱਗਦਾ ਹੈ ਕਿ ਦੇਖੋ ਰਾਜਨੀਤੀ ਅ, ਪਹਿਲਾਂ ਕੀ ਹੁੰਦਾ ਸੀ ਕਿ ਲੋਕਾਂ ਦੇ ਲਈ ਅ, ਰਾਜਨੀਤੀ ਨੂੰ ਵਰਤਿਆ ਜਾਂਦਾ ਸੀ, ਪਰ ਅੱਜ ਕੱਲ੍ਹ ਕੀ ਹੈ ਕਿ ਦੇਖੋ ਰਾਜਨੀਤੀ ਦੇ ਵਿੱਚ ਹੁਣ ਵੀ ਆਪਾਂ ਇਹੀ ਖਬਰ ਤੇ ਗੱਲ ਕਰ ਰਹੇ ਹਾਂ ਕਿ ਪਾਰਟੀਆਂ ਜਿਹੜੀਆਂ ਨੇ ਇੱਕ ਦੂਜੇ ਤੇ ਹੀ ਤੰਜ ਕੱਸਣ ਲੱਗ ਜਾਂਦੀਆਂ ਨੇ।
ਬਿਲਕੁਲ ਮੈਡਮ, ਦੇਖੋ ਇਸੀ ਚੀਜ਼ ਦਾ ਫਾਇਦਾ ਮੋਦੀ ਸਾਹਿਬ ਨੇ ਲੈਣਾ ਹੈ ਜੀ।
ਹੂੰ ਜੀ।
ਦੇਖੋ ਮੋਦੀ ਦਾ ਰਥ ਰੋਕਣ ਵਾਸਤੇ ਇਹ ਪਾਰਟੀਆਂ ਇਕੱਠੀਆਂ ਨਹੀਂ ਜੀ ਹੋਈਆਂ।
ਹੂੰ
ਦੇਖੋ ਜਿੰਨਾ ਕਮਜ਼ੋਰੀ ਸਭ ਦੀ ਆਪਣੀ ਆਪਣੀ ਪਾਰਟੀ ਦੀ ਬਣਦੀ, ਕਾਂਗਰਸ ਦੀ ਅਲੱਗ ਕਮਜ਼ੋਰੀ ਹੋ ਗਈ, ਅਕਾਲੀ ਦਲ ਦੀ ਅਲੱਗ ਕਮਜ਼ੋਰੀ ਹੋ ਗਈ, ਆਮ ਆਦਮੀ ਪਾਰਟੀ ਹੈ ਜੇ ਨਵੀਂ ਪਾਰਟੀ ਹੈ, ਚਲੋ ਪੰਜਾਬ ਦੇ ਵਿੱਚ ਸਰਕਾਰ ਆ, ਦਿੱਲੀ 'ਚ ਸਰਕਾਰ ਆ, ਉਹਦਾ ਕੋਈ ਜ਼ਿਆਦਾ ਉਹਦੇ ਵਿੱਚ ਮਤਲਬ ਪੁਰਾਣਾ ਲੰਬਾ ਸਮਾਂ ਨਹੀਂ ਹੈਗਾ ਰਾਜਨੀਤੀ ਦੇ ਵਿੱਚ, ਚਲੋ ਜਿੰਨਾ ਵੀ ਹੈ ਤਜਰਬਾ ਅਗਲੇ ਦਾ ਠੀਕ ਰਿਹਾ।
ਜੀ। ਹੂੰ
ਦੇਖੋ ਮੋਦੀ ਦਾ ਅਗਰ ਰਥ ਰੋਕਣਾ ਤਾਂ ਇਹਨਾਂ ਨੂੰ ਏਕਾ ਕਰਨ ਦੀ ਜ਼ਰੂਰਤ ਹੈ, ਏਕਾ ਕਰਕੇ ਤਦ ਜਾ ਕੇ ਕਿਤੇ ਨਾ ਕਿਤੇ ਮੋਦੀ ਦਾ ਰਥ ਰੁਕੂਗਾ। ਅਗਰ ਖੇੜਾ ਦੇ ਵਿੱਚ ਜਾਂ ਤੂੰ ਤੂੰ ਮੈਂ ਮੈਂ ਦੇ ਵਿੱਚ ਇਹ ਪਾਰਟੀਆਂ ਰਹਿਣਗੀਆਂ ਤਾਂ ਸਿੱਧਾ ਹੀ ਸਿੱਧਾ ਜਿਹੜਾ ਮੋਦੀ ਦੇ ਪਾਲੇ ਜਿਹੜੀਆਂ ਪੰਜਾਬ ਦੀਆਂ ਵੋਟਾਂ ਸੀਟਾਂ ਕਿਤੇ ਨਾ ਕਿਤੇ ਉਹ ਵੀ ਜਾ ਚੁੱਕ ਜਾ ਚਲੇ ਜਾਣਗੀਆਂ ਜੀ।
ਜੀ। ਜੀ ਬਿਲਕੁਲ। ਤੇ ਦੇਖੋ ਅ, ਚੋਣਾਂ ਆਉਣ ਵਾਲੀਆਂ ਨੇ ਤੇ ਲੋਕਾਂ ਦਾ ਸਵਾਲ ਇੱਥੇ ਉਹੀ ਰਹਿ ਜਾਂਦਾ ਹੈ ਸਰ ਕਿ ਵਾਅਦੇ ਤਾਂ ਬਹੁਤ ਹੁੰਦੇ ਨੇ ਜੀ, ਪਰ ਵਾਅਦੇ ਇੱਥੇ ਪੂਰੇ ਨਹੀਂ ਹੋ ਪਾਉਂਦੇ। ਤੇ ਕੀ ਲੱਗਦਾ ਹੈ ਕਿ ਇਸ ਵਾਰ ਲੋਕ ਵੀ ਕਿਤੇ ਨਾ ਕਿਤੇ, ਪਾਰਟੀਆਂ ਤਾਂ ਤਿਆਰ ਨੇ, ਲੋਕ ਵੀ ਇੱਥੇ ਤਿਆਰ ਨੇਗੇ ਹੁਣ ਪੂਰੀ ਤਰ੍ਹਾਂ?
ਮੈਡਮ ਦੇਖੋ ਮੈਂਬਰ ਪਾਰਲੀਮੈਂਟ ਦੀਆਂ ਵੋਟਾਂ 'ਚ ਕਿੰਨਾ ਕੁ ਲੋਕ ਤਿਆਰੀ ਕਰ ਲੈਣਗੇ ਜੀ।
ਹੂੰ
ਦੇਖੋ ਮੈਂਬਰ ਪਾਰਲੀਮੈਂਟ ਕੋਲ ਜਿਵੇਂ ਕੱਲ੍ਹ ਰਜਿੰਦਰ ਜੀ ਦੱਸਦੇ ਸੀ, ਮੈਂ ਤਾਂ ਕਹਿੰਦਾ ਉਹਨਾਂ ਰਜਿੰਦਰ ਜੀ ਨੂੰ ਰੋਜ਼ ਜੁੜਨਾ ਚਾਹੀਦਾ, ਕਿਉਂਕਿ ਅੰਕੜਿਆਂ ਦੇ ਆਧਾਰ ਤੇ ਗੱਲ ਕਰਦੇ ਹੁੰਦੇ ਆ ਜੀ ਉਹ mansa ਤੋਂ।
ਜੀ। ਹੂੰ ਜੀ।
ਦੇਖੋ ਉਹ ਦੱਸ ਉਹ ਵੀ ਦੱਸ ਰਹੇ ਸੀਗੇ ਵੀ ਦੇਖੋ ਇੱਕ ਐਮਪੀ ਨੂੰ ਕਿੰਨਾ ਪੰਜ ਕਰੋੜ ਕਿੰਨਾ ਮਿਲਦਾ ਹੈ ਜੀ,
ਹੂੰ ਹਾਂਜੀ।
ਠੀਕ ਹੈ ਜੀ, ਪੱਚੀ ਕਰੋੜ ਹੋ ਗਿਆ ਜੀ ਪੰਜ ਸਾਲ ਦਾ।
ਹੂੰ
ਜਿਹੜੇ ਇਹ ਉਹਨਾਂ ਦੇ ਹਲਕੇ 'ਚ ਪਿੰਡ ਹੈ, ਉਹ ਜਿੰਨਾ ਕੁ ਅੰਦਾਜ਼ਾ ਲਾ ਕੇ ਦੱਸੇ ਦੋ ਦੋ ਢਾਈ ਢਾਈ ਲੱਖ ਰੁਪਈਆ ਇੱਕ ਪਿੰਡ ਵਾਸਤੇ ਆਉਂਦਾ ਜੀ।
ਜੀ।
ਉਹ ਢਾਈ ਲੱਖ ਦੇ ਵਿੱਚ ਮੈਂਬਰ ਪਾਰਲੀਮੈਂਟ ਖਰਚਾ ਲਿਆ ਕੇ ਹਲਕੇ ਨੂੰ ਆਪਣੇ ਨੂੰ ਜਾਂ ਪਿੰਡ ਨੂੰ ਕਿਆ ਬਣਾ ਦੂਗਾ ਜੀ ਤੇ ਕਿਆ ਸਵਾਰ ਦੂਗਾ ਜੀ।
ਹੂੰ ਬਿਲਕੁਲ।
ਕਹਿਣ ਦਾ ਮਤਲਬ ਇਹ ਹੈ ਵੀ ਰਾਜ ਸਭਾ ਦੀਆਂ ਜਿਹੜੀਆਂ ਸੀਟਾਂ ਹੈ, ਮੈਂਬਰ ਪਾਰਲੀਮੈਂਟ ਦੀਆਂ ਜਿਹੜੀਆਂ ਸੀਟਾਂ ਹੈ, ਉਹਨਾਂ ਦਾ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਹੰਦਾ ਰੱਖਣਾ ਚਾਹੀਦਾ, ਪੰਜਾਬ ਸਰਕਾਰ ਨੂੰ ਸਪੋਰਟ ਹੋਣੀ ਚਾਹੀਦੀ ਹੈ, ਤਦ ਜਾ ਕੇ ਰਲ ਮਿਲ ਕੇ ਅਸੀਂ ਇਹ ਕਹਿ ਸਕਦੇ ਹਾਂ ਵੀ ਮੈਂਬਰ ਪਾਰਲੀਮੈਂਟ ਹੈ ਜਾਂ ਸਰਕਾਰ ਦੇ ਵਿੱਚ ਸੈਂਟਰ ਦੇ ਵਿੱਚ ਸਾਡੀ ਤਾਕਤ ਬੈਠੀ ਹੈ ਜੀ।
ਹੂੰ ਜੀ। ਹੂੰ ਜੀ। ਇੱਕ ਹੋਰ ਕਾਲਰ ਸਰ ਇੱਥੇ ਜੁੜੇ ਨੇ ਆਪਣੇ ਨਾਲ, ਦੇਖਦੇ ਹਾਂ ਗੱਲਬਾਤ ਕਰਕੇ। ਹੈਲੋ,
ਜੀ ਮੈਡਮ ਜੀ।
ਸਤਿ ਸ਼੍ਰੀ ਅਕਾਲ ਮੈਡਮ,
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲ ਰਹੇ ਹੋ?
ਮਾਲਵਿੰਦਰ ਬੋਲਦਾ ਸੰਗਰੂਰ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi Tv ਤੇ।
ਧੰਨਵਾਦ ਜੀ, ਧੰਨਵਾਦ।
ਕੀ ਕਹਿਣਾ ਚਾਹੋਗੇ ਸਰ ਅੱਜ ਦੇ ਆਪਣੇ ਵਿਸ਼ੇ ਤੇ ਕਿ ਪਾਰਟੀਆਂ ਇੱਕ ਦੂਜੇ ਤੇ ਤੰਜ ਤਾਂ ਕੱਸਦੀਆਂ ਨਜ਼ਰ ਆਉਂਦੀਆਂ ਨੇ?
ਹੈਲੋ,
ਹੈਲੋ।
ਹਾਂਜੀ ਸਰ, ਅੱਜ ਦੇ ਵਿਸ਼ੇ ਤੇ ਕੀ ਕਹਿਣਾ ਚਾਹੋਗੇ ਸਰ?
ਆਏ ਸਵਾਲ ਜਿਹੜਾ ਦੁਬਾਰੇ ਕਰਦੇ, ਆਵਾਜ਼ ਰੁਕ ਰੁਕ ਕੇ ਆ ਰਹੀ।
ਹਾਂਜੀ ਸਰ, ਅੱਜ ਦਾ ਆਪਣਾ ਵਿਸ਼ਾ ਹੈ ਕਿ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਇੱਕ ਦੂਜੇ ਤੇ ਤੰਜ ਕੱਸਦੀਆਂ ਹੋਈਆਂ ਦਿਖੀਆਂ ਨੇ, ਕਿਉਂਕਿ ਅੱਜ ਦਿੱਲੀ ਗਈਆਂ ਨੇ ਸਾਰੀ ਪਾਰਟੀਆਂ ਤੇ ਆਪਣੀ ਆਪਣੀ ਜਿਹੜੀ ਨੀਤੀਆਂ ਨੇ ਉਹ ਲੋਕਾਂ ਦੇ ਸਾਹਮਣੇ ਰੱਖ ਰਹੀਆਂ ਨੇ।
ਦੇਖੋ ਜੀ, ਹੁਣ ਰੱਖਣਾ ਵੀ ਚਾਹੀਦਾ ਤੇ ਲੋਕ ਵੀ ਇਹਨਾਂ ਤੋਂ ਹਿਸਾਬ ਕਿਤਾਬ ਪੁੱਛਣਗੇ ਹੁਣ ਵੀ ਕੀ ਦਿੱਤਾ ਕੀ ਲੈਤਾ।
ਜੀ। ਹੂੰ।
ਲੋਕ ਵੀ ਬਹੁਤ ਕਾਹਲੇ ਨੇ ਲੀਡਰਾਂ ਨਾਲੋਂ ਵੀ।
ਹਾਂਜੀ।
ਲੋਕਾਂ ਨੂੰ ਵੀ ਪਿੰਡਾਂ ਦੇ ਵਿੱਚ ਬਹੁਤ ਗੁੱਸਾ ਹੋਇਆ ਪਿਆ, ਜਿਹੜਾ ਪਾਰਟੀਆਂ ਮਾਰਦੇ ਨੇ, ਕੋਈ ਕਿਸੇ ਪਾਰਟੀ 'ਚ ਜਾਂਦਾ।
ਹੂੰ।
ਲੋਕਾਂ ਦੇ ਵੀ ਮਨਾਂ ਦੇ ਬੁਲਬੁਲੇ ਬਹੁਤ ਤਿਆਰ ਬੈਠੇ ਨੇ ਲੋਕ ਪਿੰਡਾਂ ਦੇ ਵਿੱਚ।
ਜੀ।
ਆਪਣੀ ਮੈਂ ਇਹੀ ਗੱਲ ਕਹਿਣਾ ਵੀ ਜਿੰਨੇ ਵੀ ਪਿੰਡਾਂ ਦੇ ਵਿੱਚ ਜਿਹੜੇ ਪਾਰਟੀਆਂ ਮਾਰਨ ਵਾਲੇ ਨੇ, ਉਹਨਾਂ ਨੂੰ ਇੱਕ ਮੁਸੀਬਤ ਦੀ ਘੜੀ ਆਉਣ ਵਾਲੀ ਆ, ਉਹਨਾਂ ਲਵੇ ਜਵਾਬ ਨਹੀਂ ਆਉਣੇ।
ਹੂੰ।
ਉਹਨਾਂ ਨੇ ਤਾਂ ਲੋਕਾਂ ਨੇ ਇਹੀ ਗੱਲਾਂ ਚੱਲ ਰਹੀਆਂ ਨੇ ਪਿੰਡਾਂ ਦੇ ਵਿੱਚ, ਬਕਿਆਊ ਮਾਲ ਲਈ ਕਹਿੰਦੇ ਕੀ ਗੱਲ ਕਰਨੀ ਆ। ਗੱਲ ਉਹਦੀ ਕਰੋ ਜਿਹੜੇ ਆਪਣੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਨੇ।
ਹਾਂਜੀ। ਜੀ।
ਗੱਲ ਉਹਦੀ ਕਰੋ ਜਿਹੜਾ ਕਹਿੰਦੇ ਆਪਣੇ ਹਰ ਇੱਕ ਇਲਾਕੇ ਦੇ ਵਿੱਚ ਲੋਕਾਂ 'ਚ ਖੜ ਸਕਦਾ। ਜਿਹੜਾ ਬਕਿਆਊ ਮਾਲ ਆ ਉਹਦੀ ਗੱਲ ਕੀ ਕਰਨੀ ਆ। ਆਹ ਗੱਲਾਂ ਚੱਲ ਰਹੀਆਂ ਨੇ, ਕਿਤੇ ਭੋਗ ਤੇ ਵਗ ਜਾਓ, ਕਿਸੇ ਪ੍ਰੋਗਰਾਮ ਦੇ ਵਿੱਚ ਵਗ ਜਾਓ, ਥੂ ਥੂ ਲੋਕ ਕਰ ਰਹੇ ਨੇ ਇਹਨਾਂ ਨੂੰ।
ਹੂੰ।
ਹਰ ਇੱਕ ਬੰਦਾ
ਜੀ, ਕਾਰਨ ਕੀ ਹੈ ਇਸ ਦਾ ਕਿ ਵਾਅਦੇ ਨਹੀਂ ਪੂਰੇ ਹੁੰਦੇ, ਕਾਰਨ ਇਹੀ ਹੈ ਸਰ?
ਦੇਖੋ ਜੀ, ਇੱਕ ਤਾਂ ਵਾਅਦੇ ਨਹੀਂ ਪੂਰੇ ਹੁੰਦੇ, ਇੱਕ ਲੋਕਾਂ ਨੇ ਇਹ ਹੁੰਦਾ ਵੀ ਆਪਾਂ ਜਿੱਤਿਆ ਕੇ ਤੋਰਿਆ, ਲੋਕਾਂ ਦੀ ਆਸਾਂ ਤੇ ਪੂਰਾ ਨਹੀਂ ਉਤਰਿਆ।
ਹੂੰ। ਹੂੰ।
ਜਾ ਕੇ ਉਹ ਤੁਹਾਨੂੰ ਮੈਂ ਦੱਸਦਾ ਹੁੰਦਾ, ਜਿਵੇਂ ਮਾਈਆਂ ਦਾ ਕਹਿੰਦੇ ਨੇ ਮੌਸਮ ਖਰਾਬ ਆ, ਚੱਕਵਾਂ ਚੁੱਲ੍ਹਾ ਕੰਮ ਆਉਂਦਾ ਹੁੰਦਾ, ਉਹ ਗੱਲ ਇਹਨਾਂ ਦੀ ਹੋ ਗਈ।
ਜੀ।
ਇਹਨਾਂ ਨਾਲ ਬਹੁਤ ਭੈੜੀ ਬਣਨੀ ਆ ਜਿਹੜੇ ਇਹ ਪਾਰਟੀਆਂ ਦਲ ਬਦਲੂ ਨੇ।
ਹੂੰ।
ਲੋਕ ਕਿਹਤੇ ਵਿਸ਼ਵਾਸ ਕਰਨ ਇਹਨਾਂ ਨੂੰ?
ਹੂੰ। ਜੀ।
ਕਿਉਂ ਪਹਿਲਾਂ ਤਾਂ ਇੱਕ ਦੋ ਹੁੰਦੇ ਨੇ ਪਾਰਟੀ ਦੇ ਵਿੱਚ, ਹੁਣ ਤਾਂ ਮੈਨੂੰ ਲੱਗਦਾ ਵੀ ਜਿਹਨੂੰ ਟਿਕਟ ਨਹੀਂ ਮਿਲਦੀ ਜਾਂ ਜਿਹਦੀ ਕੋਈ ਸੱਤ ਪੁੱਛ ਨਹੀਂ, ਚੱਕ ਕੇ ਸਾਲ ਉੱਧਰ ਮਾਰਦਾ ਉੱਧਰ।
ਹੂੰ।
ਮੋਦੀ ਦਾ ਵੀ ਜਾਲ ਪੂਰਾ ਵਸਾਇਆ ਹੋਇਆ ਵੀ ਕਿੰਨੇ ਕੁ ਜਿਵੇਂ ਮੱਛੀਆਂ ਵਾਲੇ ਫੜਦੇ ਨੇ ਕੁੰਡੀਆਂ, ਕਿੰਨਿਆਂ ਕੁ ਤੇ ਚੱਲਦੀਆਂ ਨੇ, ਉਹ ਡਰਦੇ ਮਾਰੇ ਉੱਧਰ ਭੱਜੀ ਜਾਂਦੇ ਨੇ।
ਹੂੰ।
ਤੇ ਉਹਦੇ ਵਿੱਚੋਂ ਇਹੋ ਲੋਕ ਪਿੰਡਾਂ ਦੇ ਵਿੱਚੋਂ ਜਿਹੜਾ ਵਿਕਾਸ ਨਹੀਂ ਹੁੰਦਾ। ਇੱਕ ਤਾਂ ਇੱਕ ਤਾਂ ਪਹਿਲੀ ਇਹ ਚਾਰ ਸਾਲ ਤਾਂ ਲੋਕਾਂ ਨੂੰ ਮਿਲਦੀ ਨਹੀਂ, ਫਿਰ ਪੰਜਵੇਂ ਸਾਲ 'ਚ ਲੋਕਾਂ ਨੂੰ ਜਦੋਂ ਮਿਲਦੇ ਨੇ ਤਾਂ ਲੋਕਾਂ ਦਾ ਵੀ ਫਿਰ ਸੱਤਵੇਂ ਸਮਾਨ ਤੇ ਗੁੱਸਾ ਚੜਿਆ ਹੁੰਦਾ।
ਜੀ ਬਿਲਕੁਲ, ਕਿਤੇ ਨਾ ਕਿਤੇ ਲੋਕਾਂ ਦੀ ਉਮੀਦਾਂ ਤੇ ਪਾਣੀ ਫਿਰ ਜਾਂਦਾ ਹੈ।
ਕਈ ਥਾਵੇਂ ਕਈ ਥਾਵਾਂ ਤਾਂ ਦੇਖੋ ਜੀ, ਉਹ ਲੋਕਾਂ ਨੂੰ ਗੁੱਸਾ ਤਾਂ ਹੁੰਦੀ ਆ ਵੀ ਅਸੀਂ ਤਾਂ ਤੁਹਾਨੂੰ ਮਾਨ ਸਨਮਾਨ ਨਾਲ ਰਿਸ਼ਤੇਦਾਰੀਆਂ 'ਚ ਤੁਹਾਡੀਆਂ ਗੱਡੀਆਂ 'ਚ ਚੜ੍ਹ ਕੇ ਵੋਟਾਂ ਪਵਾਈਆਂ, ਵੀ ਤੁਸੀਂ ਅਸੀਂ ਜਿਹੜੇ ਵਰਕਰ ਨੇ ਉਹ ਜ਼ਿਆਦਾ ਲੋਕਾਂ ਨਾਲ ਉਤਾਵਲੇ ਹੋਏ ਹੋਏ ਨੇ।
ਹੂੰ। ਹੂੰ।
ਕਿਉਂ ਵਰਕਰਾਂ ਦੀ ਕਿਸੇ ਦੀ ਵੀ ਰਾਏ ਨਹੀਂ ਲੈਂਦੇ, ਦੂਜੇ ਪਾਸੇ ਜਾ ਖੜਦੇ ਨੇ, ਨਾ ਇਹਨਾਂ ਤੋਂ ਵਿਕਾਸ ਹੋ ਰਿਹਾ। ਪਰ ਦੇਖੋ, ਮੈਨੂੰ ਤਾਂ ਲੱਗਦਾ ਵੀ ਜਿਹੜੀ ਚੋਣ ਆ ਇਹ ਬਹੁਤ ਕੁਝ ਲੀਡਰਾਂ ਨੂੰ ਵੀ ਸਿੱਖਣ ਨੂੰ ਮਿਲੂਗਾ ਤੇ ਲੋਕਾਂ ਨੇ ਵੀ ਘੇਰੇ ਦੇ ਵਿੱਚ ਜਿਹੜੇ ਸਵਾਲਾਂ ਦੇ ਲਿਆਉਣਗੇ। ਪਰ ਵਿਕਾਸ ਦੀ ਜਿਹੜੀ ਆਹ ਉਹ ਤਾਂ ਜੀ ਆਰਥਿਕ ਵਜੋਂ ਜਿਹੜੇ ਲੀਡਰ ਨੇ ਇਹ ਉਹਨਾਂ ਦੇ ਵਿੱਚ ਵਿਕਾਸਾਂ ਤਾਂ ਤਾਂ ਕਰਨ ਜੇ ਲੋਕਾਂ 'ਚ ਵਿਚਰਨ ਜਾ ਕੇ।
ਜੀ। ਹੂੰ। ਜੀ ਬਿਲਕੁਲ, ਤੇ ਗਰਾਊਂਡ ਜ਼ੀਰੋ ਤੇ ਆ ਕੇ ਬਹੁਤ ਦੇਖਣ ਦੀ ਜ਼ਰੂਰਤ ਹੈ ਕਿ ਸਮਾਜ ਦੇ ਵਿੱਚ ਲੋਕਾਂ ਦੇ ਵਿੱਚ ਕੀ ਚੱਲ ਰਿਹਾ ਹੈ।
ਹਾਂ ਦੇਖੋ ਇਹ ਚੱਲ ਰਿਹਾ, ਮੈਂ ਸੰਗਰੂਰ ਵੀ ਦੀ ਗੱਲ ਆ ਅੱਜ ਚੱਲ ਰਹੀ ਸੀ ਵੀ ਇਹਦਾ ਸਿੰਗਲਾ ਆਉਂਦਾ ਫਿਰ ਤਾਂ ਇੱਥੇ ਆਮ ਆਦਮੀ ਪਾਰਟੀ ਦੇ ਦੋਨਾਂ ਦੀ ਟੱਕਰ ਰਹੂਗੀ, ਨਹੀਂ ਤਾਂ ਫਿਰ ਕੀ ਹੁੰਦੇ ਨੇ ਇੱਥੇ ਇਹਨਾਂ ਨਾਲੋਂ ਫਿਰ ਜਿਹੜੇ ਅਕਾਲੀ ਦਲ ਨੇ ਉਹਨਾਂ ਨਾਲੋਂ ਤਾਂ ਪਲੜਾ ਭਾਰੀ ਸਿਮਰਨਜੀਤ ਮਾਨ ਦਾ ਰਹੂਗਾ।
ਹੂੰ ਜੀ।
ਫਿਰ ਬਾਕੀ ਆਉਣ ਵਾਲਾ ਸਮਾਂ ਦੱਸੂਗਾ ਵੀ ਕਿਹੋ ਜਿਹਾ ਮਾਹੌਲ ਬਣਦਾ ਲੋਕਾਂ ਦੇ ਵਿੱਚ, ਗੁੱਸਿਆਂ ਦੇ ਵਿੱਚ। ਇਧਰ ਕਿਸਾਨ ਵੀਰ ਵੀ ਕੀ ਹੁੰਦੇ ਨੇ ਬੀਜੇਪੀ ਵਾਸਤੇ।
ਹੂੰ
ਆ ਇੱਕ ਸੰਗਰੂਰ ਦਾ ਅਨਮੋਲ ਪਿੰਡ ਆ, ਮੈਂ ਬੋਰਡ ਪੜ੍ਹ ਰਿਹਾ ਸੀ, ਉਹਦੇ ਉੱਤੇ ਲਿਖਿਆ ਹੋਇਆ ਵੀ ਬੀਜੇਪੀ ਵਾਲਿਆਂ ਤੋਂ ਸੰਤੋਸ਼ ਕਰੋ, ਜਿਹੜਾ ਕੋਈ ਬੀਜੇਪੀ ਦਾ ਵਰਕਰ ਲੈ ਕੇ ਆਉਂਦਾ ਕੱਲ੍ਹ ਨੂੰ ਨਫਾ ਨੁਕਸਾਨ ਹੁੰਦਾ ਉਹਦਾ ਉਹ ਜ਼ਿੰਮੇਵਾਰ ਹੋਵੇਗਾ।
ਹੂੰ ਜੀ ਬਿਲਕੁਲ। ਹਾਂਜੀ ਸੰਜੀਵ ਸ਼ਰਮਾ ਜੀ, ਤੁਸੀਂ ਇੱਥੇ ਮਾਲਵਿੰਦਰ ਜੀ ਦੀ ਗੱਲ ਨਾਲ ਕਿੰਨੇ ਕੁ ਸਹਿਮਤ ਹੋ?
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ, ਮੈਂ ਤਾਂ ਪਹਿਲਾਂ ਹੀ ਕਹਿ ਚੁੱਕਿਆ ਵੀ ਹਲਕੇ ਦਾ ਪਤਾ ਹੁੰਦਾ ਜੀ ਬੰਦੇ ਨੂੰ।
ਹੂੰ
ਜਿਵੇਂ ਮਾਲਵਿੰਦਰ ਜੀ ਨੇ ਬਹੁਤ ਵਾਰ ਗੱਲ ਕੀਤੀ ਹੈ ਸਿੰਗਲਾ ਸਾਹਿਬ ਦੀ, ਦੇਖੋ ਇਸ ਤਾਂ ਜਾਣਦੇ ਨਹੀਂ ਜਿੰਨਾ ਮਤਲਬ ਕਿਆ ਉਹਨਾਂ ਦਾ ਹਿਸਾਬ ਕਿਤਾਬ ਕਿਆ ਨਹੀਂ।
ਹਾਂਜੀ।
ਦੇਖੋ, ਜਿਵੇਂ ਇਹਨਾਂ ਨੇ ਕਿਹਾ ਵੀ ਪੱਲੜਾ ਭਾਰੀ ਰਹੂਗਾ, ਅਗਰ ਉਹ ਮੈਦਾਨ ਦੇ ਵਿੱਚ ਆਉਂਦੇ ਜਾਂ ਉਹਨਾਂ ਦੀ ਸੀਟ ਤੇ ਕਲੀਅਰ ਹੁੰਦੀ ਹੈ, ਨਹੀਂ ਹੁੰਦੀ ਤਾਂ ਕਿਤੇ ਨਾ ਕਿਤੇ ਸਿਮਰਨਜੀਤ ਮਾਨ ਦਾ ਪੱਲੜਾ ਭਾਰੀ ਰਹੂਗਾ।
ਹੂੰ
ਦੇਖੋ, ਆਪਣੇ ਆਪਣੇ ਹਲਕੇ 'ਚ ਪਤਾ ਹੁੰਦਾ, ਲੇਕਿਨ ਸੀਟਾਂ ਕਲੀਅਰ ਹੋਣ ਤੋਂ ਬਾਅਦ ਲੋਕ ਕਿਆਸਰਾਈਆਂ ਜਾਂ ਅੰਦਾਜ਼ਾ ਲਾ ਸਕਦੇ ਆ ਵੀ ਕੌਣ ਜਿੱਤ ਸਕਦਾ ਜਾਂ ਪਾਰਟੀ ਕਿਹੜੀ ਸੀਟ ਖੜ ਸਕਦੀ, ਕਿਹੜੀ ਨਹੀਂ ਖੜ ਸਕਦੀ।
ਹੂੰ ਜੀ ਬਿਲਕੁਲ। ਤੇ ਇੱਥੇ ਦੇਖੋ ਚੁਣਾਵ ਹੁਣ ਨਜ਼ਦੀਕ ਆਉਣ ਵਾਲਾ ਹੈ ਤੇ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਆਪਣੀ ਆਪਣੀ ਤਿਆਰੀਆਂ 'ਚ ਵੀ ਲੱਗੀਆਂ ਹੋਈਆਂ ਨੇ। ਕੀ ਕਹਿਣਾ ਚਾਹੋਗੇ ਸਰ, ਇੱਥੇ ਲੋਕ ਵੀ ਹੁਣ ਬਹੁਤ ਜ਼ਿਆਦਾ ਜਾਗਰੂਕ ਹੋ ਚੁੱਕੇ ਨੇ ਤੇ ਸੋਚ ਸਮਝ ਕੇ ਹੀ ਇਸ ਵਾਰ ਉਹ ਵੋਟ ਵੀ ਪਾਉਣਗੇ?
ਦੇਖੋ ਮੈਡਮ, ਪਾਰਟੀਆਂ ਨੂੰ ਤਿਆਰੀਆਂ ਕਰਨੀਆਂ ਚਾਹੀਦੀਆਂ ਜੀ, ਲੇਕਿਨ ਤਿਆਰੀਆਂ ਇਹ ਨਹੀਂ ਕਰਨੀਆਂ ਚਾਹੀਦੀਆਂ ਵੀ ਇੱਕ ਦੂਜੇ ਤੇ ਅਸੀਂ ਤੰਜ ਕੱਸੀਏ ਜਾਂ ਕਿਹੜਾ ਕੱਢੀਏ ਜੀ।
ਹੂੰ ਜੀ। ਹੂੰ ਜੀ ਬਿਲਕੁਲ।
ਜੇ ਅਸੀਂ ਇਹਨਾਂ ਚੀਜ਼ਾਂ ਜੇ ਇਹਨਾਂ ਚੀਜ਼ਾਂ ਜਾ ਕੇ ਇਹ ਸਮਾਂ ਖਰਾਬ ਕਰਨਾ, ਫਿਰ ਤਾਂ ਜਿਹੜੀ ਇਹ ਸਰਕਾਰ ਹੱਥ ਤੇ ਗਈ, ਸਰਕਾਰ ਨਹੀਂ ਬਣਾ ਸਕਦੇ ਜੀ ਫਿਰ।
ਹੂੰ ਹਾਂਜੀ।
ਅਗਰ ਤੁਸੀਂ ਤਿਆਰੀਆਂ ਕਰਨੀਆਂ ਤਾਂ ਕਿਤੇ ਨਾ ਕਿਤੇ ਮੋਦੀ ਦਾ ਰਥ ਰੋਕਣ ਵਾਸਤੇ ਅਜਿਹੀ ਪਲਾਨਿੰਗ ਕਰੋ, ਇੱਦਾਂ ਦੀ ਤੁਸੀਂ ਸੀਟਾਂ ਤਿਆਰ ਕਰੋ ਵੀ ਜਿਹੜੀਆਂ ਕਿਤੇ ਨਾ ਕਿਤੇ ਤੁਹਾਡੀਆਂ ਪੰਜਾਬ ਦੀਆਂ ਵੀ ਜਾਂ ਬਾਕੀ ਸੂਬੇ ਵੀ ਤੁਹਾਡੇ ਨਾਲ ਕਿਤੇ ਨਾ ਕਿਤੇ ਸਪੋਰਟ ਤੇ ਹੋਣ, ਬਾਕੀ ਸੂਬਿਆਂ 'ਚ ਵੀ ਤੁਹਾਡੀਆਂ ਪਾਰਟੀਆਂ ਨੇ ਜਿਹੜੇ ਕਿਤੇ ਨਾ ਕਿਤੇ ਸੀਟਾਂ ਆਉਂਦੀਆਂ ਹੋਣ, ਤਦ ਜਾ ਕੇ ਕਿਤੇ ਨਾ ਕਿਤੇ ਮੋਦੀ ਦਾ ਰਥ ਰੁਕੂਗਾ।
ਹੂੰ ਜੀ। ਹੂੰ
ਜੇ ਅਸੀਂ ਇਕੱਲੇ ਪੰਜਾਬ ਦੀ ਗੱਲ ਕਰੀਏ ਜਾਂ ਅਸੀਂ ਕੁਝ ਸੂਬਿਆਂ ਦੀ ਗੱਲ ਕਰੀਏ ਤਾਂ ਉਹਦੇ ਨਾਲ ਮੋਦੀ ਦਾ ਰਥ ਰੁਕਣੇ ਵਾਲਾ ਨਹੀਂ ਹੈਗਾ ਜੀ।
ਜੀ। ਹੂੰ ਜੀ ਮਾਲਵਿੰਦਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਜੇ ਤਾਂ ਬੈਲਟ ਪੇਪਰ ਤੇ ਚੋਣਾਂ ਹੁੰਦੀਆਂ ਨੇ, ਮੋਦੀ ਦਾ ਰਥ ਜਿਵੇਂ ਅੱਜ ਦਿੱਲੀ ਦੇ ਵਿੱਚ ਰੈਲੀ ਕਰ ਰਹੇ ਨੇ, ਜਿਵੇਂ ਦਾ ਗੱਠਜੋੜ ਪੂਰੀ ਤਾਕਤ ਨਾਲ ਹੋ ਰਿਹਾ, ਜੇ ਜਿਨ੍ਹਾਂ ਨੇ ਇਹ ਆਪਦਾ ਗੱਠਜੋੜ ਕਰ ਰਹੇ ਨੇ, ਜੇ ਉਹਨਾਂ ਦੀਆਂ ਸੀਟਾਂ ਦੇ ਉੱਤੇ ਇਕੱਲੇ ਬੀਜੇਪੀ ਦੇ ਮੁਕਾਬਲੇ ਇੱਕ ਇੱਕ ਬੰਦਾ ਖੜਦਾ ਤਾਂ ਫਿਰ ਜ਼ਰੂਰ ਸਫਲਤਾ ਮਿਲੂਗੀ।
ਹੂੰ ਜੀ। ਹੂੰ
ਜੇ ਬੀਜੇਪੀ ਦੇ ਇੱਕ ਇੱਕ ਦੋ ਦੋ ਉਹਨਾਂ ਦੇ ਕੈਂਡੀਡੇਟ ਖੜ ਗਏ ਤਾਂ ਫਿਰ ਬੀਜੇਪੀ ਨੂੰ ਫੇਰ ਫਾਇਦਾ ਹੋ ਜਾਣਾ। ਤੇ ਬਾਕੀ ਜਿਹੜਾ ਮਸ਼ੀਨਾਂ ਤੇ ਇਹ ਸਹੀ ਤਰੀਕੇ ਨਾਲ ਕੰਮ ਚੱਲੂਗਾ ਤਾਂ ਮੋਦੀ ਜ਼ਰੂਰ ਹਾਰੂਗਾ, ਪਰ ਜੇ ਵੀ ਇਹ ਜੇ ਮਸ਼ੀਨਾਂ ਦੇ ਵਿੱਚ ਘਪਲਾ ਕਰਦਾ ਫਿਰ ਮੋਦੀ ਨੂੰ ਹਰਾ ਨਹੀਂ ਸਕਦੇ ਇਹ।
ਹੂੰ
ਦੇਖੋ ਜਿੰਨੇ ਵੀ ਵਲੰਟੀਅਰ ਨੇ, ਜਿੰਨੇ ਵੀ ਨੇਤਾ ਨੇ, ਉਹਨਾਂ ਦੇ ਉੱਤੇ ਇਹ ਚੋਣ ਕਮਿਸ਼ਨ ਫੈਸਲਾ ਲੈਂਦਾ, ਪਰ ਲਊ ਤਾਂ ਮੋਦੀ ਦੇ ਪੱਖ 'ਚ, ਜਿਹਨੇ ਕਹਿੰਦੇ ਨੇ ਇਹਦੀ ਮੈਂ ਸੋਹੇ ਦੀ ਸੋਟੀ, ਤੇ ਇਹ ਚੋਣ ਕਮਿਸ਼ਨ ਲਵੇ ਵੀ ਕੋਈ ਸਵਾਲ ਨਹੀਂ ਹੈਗਾ ਕਿ ਹੁੰਦੇ ਨੇ ਜੋ ਬੀਜੇਪੀ ਕਿੰਨੀ ਆ ਦੇਖੋ ਧੱਕਾ ਕਰ ਰਹੀ ਆ, ਚੋਣ ਕਮਿਸ਼ਨ ਉਹਨਾਂ ਬਾਰੇ ਕੁਝ ਨਹੀਂ ਕਹਿ ਰਿਹਾ।
ਜੀ। ਹੂੰ ਹੂੰ
ਹਜੇ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਕਿੱਧਰਲੇ ਪਾਸੇ ਨੂੰ ਮਾਹੌਲ ਜ਼ਿਆਦਾ ਬਣ ਰਿਹਾ।
ਜੀ ਬਹੁਤ ਬਹੁਤ ਸ਼ੁਕਰੀਆ ਮਾਲਵਿੰਦਰ ਜੀ।
ਧੰਨਵਾਦ ਜੀ, ਧੰਨਵਾਦ।
ਹਾਂਜੀ ਸੰਜੀਵ ਸ਼ਰਮਾ ਜੀ, ਕੀ ਕਹਿਣਾ ਚਾਹੋਗੇ? ਦੇਖੋ, ਇੱਥੇ ਘਪਲਿਆਂ ਦੀ ਵੀ ਗੱਲ ਹੋਈ ਹੈ, ਕੀ ਲੱਗਦਾ ਕਿ ਇਸ ਵਾਰ ਜਿਹੜੀ ਸੁਰੱਖਿਆ ਹੈ ਉਹ ਵੀ ਰੱਖਣੀ ਚਾਹੀਦੀ ਹੈ ਇੱਥੇ?
ਹਾਂ ਬਿਲਕੁਲ ਮੈਡਮ, ਦੇਖੋ ਮੈਂ ਤਾਂ ਪਹਿਲਾਂ ਵੀ ਕਿਹਾ, ਸਟਾਰਟਿੰਗ ਦੇ ਵਿੱਚ ਕਿਹਾ ਜੀ ਵੀ ਵੋਟਾਂ ਬੇਈਮਾਨੀ ਨਾਲ ਹੁੰਦੀਆਂ, ਇਮਾਨਦਾਰੀ ਨਾਲ ਹੁੰਦੀਆਂ, ਜਿਵੇਂ ਦੋ ਹਜ਼ਾਰ ਉੱਨੀ ਚ ਹੋਈਆਂ ਸੀਗੀਆਂ।
ਹੂੰ ਜੀ ਹੂੰ ਜੀ
ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੀ ਚੌਵੀ ਵਾਲੀ ਟਰਨ ਸੀਗੀ, ਸਾਨੂੰ ਨਹੀਂ ਸੀ ਲੱਗਦਾ ਮੋਦੀ ਆ ਜਾਂਦਾ ਜੀ।
ਹੂੰ
ਕਿਤੇ ਨਾ ਕਿਤੇ ਬੇਈਮਾਨੀ ਲਾ ਲਓ, ਮਸ਼ੀਨਾਂ 'ਚ ਘਪਲਾ ਲਾ ਲਓ, ਈਵੀਐਮ 'ਚ ਘਪਲਾ ਲਾ ਲਓ, ਕੁਛ ਵੀ ਲਾ ਲਓ, ਕਿਤੇ ਨਾ ਕਿਤੇ ਇੱਦਾਂ ਉੱਦਾਂ ਕਰਕੇ ਇਹਨਾਂ ਦੀਆਂ ਜਿਹੜੀਆਂ ਸੀਟਾਂ ਆਈਆਂ ਸੀ ਤਾਂ ਇਹਨਾਂ ਨੇ ਸਰਕਾਰ ਬਣਾਈ ਸੀ। ਅਗਰ ਕਿਤੇ ਨਾ ਕਿਤੇ ਚੋਣ ਕਮਿਸ਼ਨ ਇਸ ਚੀਜ਼ ਤੇ ਗੌਰ ਕਰਦਾ ਵੀ ਜਿਹੜੀਆਂ ਚੋਣਾਂ ਹੋਣ, ਵੋਟਾਂ ਹੋਣ, ਚਾਹੇ ਬੈਲਟ ਪੇਪਰ ਤੇ ਹੋਣ, ਚਾਹੇ ਮਸ਼ੀਨਾਂ ਰਾਹੀਂ ਹੋਣ, ਕਿਤੇ ਨਾ ਕਿਤੇ ਇਮਾਨਦਾਰੀ ਨਾਲ ਹੋਣ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ, ਪਤਾ ਲੱਗ ਜੂ ਵੀ ਪਬਲਿਕ ਮੋਦੀ ਨੂੰ ਪਸੰਦ ਕਰਦੀ ਹੈ ਜਾਂ ਦੂਜੀਆਂ ਪਾਰਟੀਆਂ ਨੂੰ ਪਸੰਦ ਕਰਦੀ ਹੈ।
ਹੂੰ ਹੂੰ ਜੀ, ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਅੱਜ ਅਸੀਂ ਗੱਲ ਕੀਤੀ ਹੈ ਇੱਥੇ ਕਿ ਵਿਰੋਧੀ ਪਾਰਟੀਆਂ ਇੱਕ ਦੂਜੇ ਤੇ ਤੰਜ ਤਾਂ ਕੱਸ ਰਹੀਆਂ ਨੇ, ਪਰ ਇੱਥੇ ਲੋਕਾਂ ਤੋਂ ਉਮੀਦਾਂ ਕੀ ਨੇ ਉਹਨਾਂ ਦੀਆਂ? ਦੇਖੋ, ਇੱਥੇ ਸਾਰੀ ਪਾਰਟੀਆਂ ਆਪਣੀ ਆਪਣੀ ਪਾਰਟੀ ਦੀਆਂ ਰਾਜਨੀਤੀ ਨੀਤੀਆਂ ਜਿਹੜੀਆਂ ਨੇ, ਸੌਰੀ, ਉਹ ਲੈ ਲੈ ਕੇ ਅੱਗੇ ਤਾਂ ਆ ਰਹੀਆਂ ਨੇ, ਪਰ ਇੱਥੇ ਜਿਹੜੇ ਵਾਅਦੇ ਕਰਨਗੀਆਂ ਕੀ ਉਹ ਇੱਥੇ ਵਾਕਈ ਪੂਰੇ ਹੋਣਗੇ? ਤੁਸੀਂ ਇਸ ਵਿਸ਼ੇ ਬਾਰੇ ਕੀ ਸੋਚ ਰੱਖਦੇ ਹੋ? ਆਪਣੀ ਜਿਹੜੀ ਰਾਏ ਹੈ ਉਹ ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਹੁਣ ਇਸੇ ਦੇ ਨਾਲ ਤੁਸੀਂ ਦੇਖਦੇ ਰਹੋ Aone Punjabi Tv ਤੇ ਮੈਨੂੰ ਯਾਨੀ mansa.